ਚੱਪਲਾਂ ਤੋਂ ਜਿਹੜਾ ਤੁਸੀਂ ਸਾਰਾ tractor ਬਣੇ ਹੋਏ ਆ, ਤੋਤੇ ਬਣੇ ਹੋਏ ਆ, ਹੋਰ ਜਿਹੜੇ ਪੰਛੀ ਬਣੇ ਹੋਏ ਆ, ਇਹ ਸਾਰੇ ਜਿਹੜੇ ਗੁਰਮੀਤ ਸਿੰਘ rathi ਨੇ ਆਪਣੇ ਹੱਥਾਂ ਦੇ ਨਾਲ ਬਣਾਇਆ। ਔਰ ਵੱਡੀ ਗੱਲ ਹੈ, ਚੱਪਲਾਂ ਦੇ ਨਾਲ ਸਾਰੀਆਂ ਜਿਹੜੀਆਂ ਚਾਹੇ tractor ਹੋਣ ਜਾਂ ਪੰਛੀ ਹੋਣ, ਇਹ ਤਿਆਰ ਕੀਤੇ ਹੋਏ ਆ।
ਇਹ ਉਹ tractor ਹੈ ਜਿਹੜਾ ਸ਼ੁਭਦੀਪ ਨੇ ਚੱਕਿਆ ਸੀ ਸਾਡੇ ਕੋਲ, ਬੜਾ ਭਾਗਾਂ ਵਾਲਾ tractor ਜਿਹਨੇ ਸਾਡੇ ਕਲਾ ਕੇਂਦਰ ਨੂੰ ਬਹੁਤ ਹੀ ਅੱਗੇ ਲੈ ਕੇ ਗਿਆ। ਇਹ sidhu ਦੀਆਂ ਯਾਦਾਂ ਨੇ। ਇਹ tractor ਦੇ ਬਦਲੇ ਸਾਨੂੰ ਸੱਚਮੁੱਚ ਦਾ tractor ਆ ਸਕਦਾ ਜੇ ਇੰਨੀ ਕੀਮਤ ਦੀ ਲੱਗੀ ਹੋਈ।
ਅੱਛਾ, sidhu Moosewala.
ਹਾਂ ਹਾਂ, ਰੀਅਲ ਦੇ ਵਿੱਚ, ਰੀਅਲ ਦੇ
ਅੱਛਾ, ਰੀਅਲ ਦੇ ਵਿੱਚ ਇੰਨੀ ਕੀਮਤ ਦੱਸ ਸਕਦਾ ਜੀ।
ਕਦੇ ਸੋਚਿਆ ਵੀ ਨਹੀਂ ਸੀ। ਜਦੋਂ ਮੈਨੂੰ ਦੋ ਹਜ਼ਾਰ ਨੌ ਤੋਂ ਲੈ ਕੇ ਮੈਂ ਦੁਬਾਰਾ ਸ਼ੁਰੂ ਕੀਤੀ ਇਸ ਕਲਾਕ੍ਰਿਤੀਆਂ ਨੂੰ ਬਣਾਉਣਾ, ਦੋ ਹਜ਼ਾਰ ਪੰਦਰਾਂ ਤੱਕ ਮੈਂ ਆਪ ਖੁਦ ਨੂੰ ਪਾਗਲ ਮੰਨਦਾ ਰਿਹਾ ਵੀ ਲੋਕੀ ਪਾਗਲ ਕਹਿੰਦੇ ਨੇ, ਆਪਾਂ ਵਾਕਈ ਪਾਗਲ ਆ ਵੀ ਇਹਨਾਂ ਨੇ ਕੀ, ਹਾਂ ਬੜਾ ਜੀ ਬੜਾ ਕੁਛ ਕਿਹਾ।
ਅੱਛਾ, ਲੋਕ ਵੀ ਤੁਹਾਨੂੰ ਪਾਗਲ ਕਹਿੰਦੇ ਨੇ।
ਤੇ ਪਰ ਅੱਜ ਦਾਤੇ ਦੀ ਕਿਰਪਾ, ਉਦੋਂ ਆਪ ਨੂੰ ਵੀ ਇਹ ਸੀਗਾ ਵੀ ਸੱਚੀ ਪਾਗਲ ਆ ਯਾਰ, ਇਹਨਾਂ ਦਾ ਕੀ ਕਰਾਂਗੇ, ਬਸ ਸ਼ੌਂਕ ਸੀਗਾ।
ਹੂੰ
ਅੱਜ ਦਾਤੇ ਦੀ ਇੰਨੀ ਕਿਰਪਾ ਹੈ, ਪੂਰੇ ਭਾਰਤ ਪੂਰੇ ਵਿਸ਼ਵ 'ਚ ਅੱਗੇ ਨੇ, ਕਿਉਂਕਿ ਇਹਨਾਂ ਨੂੰ ਇੰਨੀਆਂ ਸੰਗਤਾਂ ਸਾਡੇ ਕੋਲ ਵੇਖਣ ਆਉਂਦੀਆਂ, ਫੋਨ ਕਰਦੇ ਆ ਲੋਕੀ ਵਿਦੇਸ਼ਾਂ 'ਚੋਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ।
ਹੂੰ
ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਕੋਈ ਸਟੇਟ ਨਹੀਂ ਭਾਰਤ ਦੀ ਜਿੱਥੋਂ ਇੱਥੇ ਬੰਦਾ ਨਾ ਆਇਆ ਹੋਵੇ। ਮੇਰੀ ਕਲਾ ਜਿਵੇਂ ਆਪਣੇ ਪੀਐਮ ਸਾਹਿਬ ਮੋਦੀ ਸਾਹਿਬ ਨੂੰ ਆਪਾਂ ਕਹਿ ਲਈ ਉਹਨਾਂ ਦੇ ਘਰੇ ਵੀ, ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਉਹਨਾਂ ਦੇ ਘਰੇ ਵੀ ਆ, ਕਿਉਂਕਿ ਚੱਪਲਾਂ ਹਰ ਇੱਕ ਦੇ ਘਰੇ ਨੇ ਪਾਉਣ ਨੂੰ, ਭਾਵੇਂ ਬੰਦਾ ਘੰਟਾ ਪਾਵੇ ਤੇ ਭਾਵੇਂ ਦਸ ਮਿੰਟ ਪਾਵੇ, ਤੇ ਜਿਹੜਾ ਗਰੀਬ ਆ ਉਹ ਸਾਰਾ ਦਿਨ ਪਾ ਲੈਂਦਾ, ਬਸ ਇੰਨਾ ਹੀ ਫਰਕ ਹੈ ਜਿਵੇਂ ਆਪਣੇ ਵਾਂਗੂ ਹਨਾ।
ਹੂੰ ਹੂੰ ਜੀ ਹੂੰ ਹੂੰ
ਤੇ ਇਹ ਚੱਪਲ ਦੇ ਵਿੱਚੋਂ ਕਲਾ ਤਿਆਰ ਹੋਈ ਹੈ ਵੀਰੋ ਕਰਦ ਦੇ ਨਾਲ। ਇਹ tractor ਦਿਖਾਉਣਾ ਤੁਹਾਨੂੰ ਜਿਹੜਾ ਸਭ ਤੋਂ ਵੱਧ ਮਿਹਨਤ ਵਾਲਾ ਸਾਡਾ।
ਜੀ। ਅੱਛਾ, ਇਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਗਿਆ ਸੀ
ਇਹ tractor ਤੇ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨਾਂ ਦਾ ਸਮਾਂ ਲੱਗ ਗਿਆ ਸੀ ਜਦੋਂ ਬਣਿਆ ਸੀ ਇਹ। ਆਹ ਇਹਦਾ ਬੈਂਪਰ ਹੈ, ਇਹ ਤੇ ਦੋ ਦਿਨਾਂ ਦੀ ਕਮਾਈ ਹੈ ਖਾਲੀ ਬੈਂਪਰ ਦੇ।
ਜੀ? ਆਹ ਸਾਰਾ ਬੈਂਪਰ ਆ ਔਰ ਤੁਸੀਂ ਇਹ ਚੱਪਲ ਦੇ ਨਾਲ ਜਿਹੜੀ ਤੁਹਾਡੇ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ ਪਾਈ ਹੁੰਦੀ ਆ, ਉਹ ਚੱਪਲ ਦੀ ਸਾਰੀ ਕਰਾਮਾਤ ਹੈ, rathi ਦੇ ਹੱਥਾਂ ਦੀ ਕਰਾਮਾਤ ਹੈ ਔਰ ਚੱਪਲ ਤੋਂ ਤਿਆਰ ਹੋਇਆ ਹੋਇਆ
ਉੱਨੀ ਸੌ ਚਾਲੀ ਦਾ tractor ਖੜਾ, ਜਿਹੜਾ ਬਹੁਤ ਹੀ ਹੈ ਹੀ ਨਹੀਂ ਕਿਤੇ ਪੰਜਾਬ ਦੇ ਵਿੱਚ, ਇੱਕ ਥਾਂ ਪਤਾ ਨਹੀਂ ਕਿੱਥੇ ਪੰਪ ਤੇ ਖੜਾ ਹੈ tractor, ਇਹਦੇ ਲਿੰਕ ਹੀ ਨਹੀਂ ਹੋਇਆ ਕਰ।
ਜੀ। ਅੱਛਾ, ਇਹ ਉੱਨੀ ਉੱਨੀ ਸੌ ਚਾਲੀ ਮਾਡਲ ਦੇ ਧਿਆਨ ਚ ਰੱਖ ਕੇ ਬਣਾਇਆ ਹੋਇਆ।
ਉੱਨੀ ਸੌ ਚਾਲੀ ਦਾ ਜੀ, ਜੌਨ ਡੀਅਰ ਕੰਪਨੀ ਦਾ।
ਹੂੰ ਸ਼ਾਇਦ ਜੌਂਡੀਅਰ ਕੰਪਨੀ ਨੇ ਉਦੋਂ ਪਹਿਲੀ ਵਾਰ ਇਹੀ ਬਣਾਇਆ ਸੀਗਾ
ਹਾਂ ਹਾਂ ਹਾਂ, ਬਹੁਤ ਜ਼ਿਆਦਾ ਪੁਰਾਣੇ tractor ਨੇ, ਇਹਨਾਂ ਤੇ ਬਹੁਤ ਜ਼ਿਆਦਾ ਜੱਦੋ-ਜਹਿਦ ਹੁੰਦੀ ਸੀ। ਆਹ ਇਹਦਾ ਸਟੀਅਰਿੰਗ ਹੈ ਨਾ ਤੁਸੀਂ ਵੇਖੋ।
ਜੀ।
ਤੇ ਹੁਣ ਆਹ tractor ਹੈ ਜਿਹੜੇ ਪਾਣੀ ਤੇ ਚੱਲਦਾ, ਸੜਕਾਂ ਨੂੰ ਵੀ ਛੱਡੋ, ਸੜਕ ਵਾਲੇ ਤਾਂ ਸਾਰੇ ਹੀ ਹੈਗੇ ਨੇ ਆਪਣੇ ਕੋਲ, ਇਹ ਪਾਣੀ ਤੇ ਚੱਲਣ ਵਾਲਾ tractor ਆ ਦੇਖੋ।
ਹੂੰ ਜੀ। ਅੱਛਾ, ਪਾਣੀ ਤੇ ਚੱਲਦਾ।
ਹਾਂ, ਇਹ ਮੈਸ਼ੀ ਕੰਪਨੀ ਦਾ, ਮੈਸ਼ੀ ਕੰਪਨੀ ਨੇ ਬਹੁਤ ਕੁਝ ਬਣਾਇਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਨਾਲ ਕਰਦਾਂ ਦੇ ਗੂੜੀ ਸਾਂਝ ਪਾ ਲਈ, ਖੂਨ ਹੱਥਾਂ ਦਾ ਕਰਦਾਂ ਨੂੰ ਪਿਲਾਈ ਜਾਂਦਾ। rathi kala kendr ਚ ਆ ਕੇ ਦੇਖ ਬਾਵੇ, ਯਮਲਾ ਮਾਨਕ ਸਦੀਕ ਤੂੰਬੀ ਤੇ ਗਾਈ ਜਾਂਦਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਮਾਨਸਾ ਦੇ rathi kala kendr ਦੇ ਵਿੱਚ। ਪੰਜਾਬ ਦੀ ਧਰਤੀ ਕਲਾਮਾਂ ਦੀ ਧਰਤੀ ਆ। ਹਰ ਖਿੱਤੇ ਦੇ ਲੋਕ, ਹਰ ਕਿੱਤੇ ਦੇ ਲੋਕ ਤੁਹਾਨੂੰ ਇੱਥੇ ਮਿਲਣਗੇ, ਜਿਨ੍ਹਾਂ ਨੇ ਆਪਣੇ ਵੱਖੋ ਵੱਖਰੇ ਕਿੱਤਿਆਂ ਦੇ ਵਿੱਚ ਨਾਮ ਨਾ ਖੱਟਿਆ ਔਰ ਆਪਣਾ ਨਾਮ ਆ ਜਿਹੜਾ ਆਪਣੇ ਇਲਾਕੇ ਦਾ ਨਾਮ, ਆਪਣੇ ਮਾਪਿਆਂ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ ਔਰ ਆਪਣਾ ਨਾਮ ਬੁਲੰਦੀਆਂ ਤੇ ਪਹੁੰਚਾਇਆ।
ਵਧੀਆ ਹੋ ਗਿਆ, ਪਹੁੰਚ ਗਿਆ ਵਧੀਆ।
ਉਹਨਾਂ ਦੇ ਵਿੱਚੋਂ ਇੱਕ ਹੈ rathi kala kendr, ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ।
ਗੁਰਮੀਤ ਸਿੰਘ rathi ਮਾਨ ਨੇ ਲਗਾਤਾਰ ਵੀਹ ਪੱਚੀ ਸਾਲ ਤੋਂ ਜਿਹੜੀ ਮਿਹਨਤ ਕੀਤੀ ਤੇ ਅੱਜ ਵੱਡਾ ਨਾਮ ਆ ਉਹਨਾਂ ਦਾ ਬਣਿਆ।
ਵਧੀਆ ਪੱਤਰਕਾਰ ਆ, ਪਹਿਲਾਂ ਵੀ ਪੱਗ ਸਾਫ਼
ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਾ ਕੇ।
ਸ਼ਰਟ ਧਵਾ ਕੇ ਲਿਆਂਦੀ। ਹੋਰ ਜੀ ਬਾਈ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ ਆਇਆਂ ਨੂੰ, ਬਹੁਤ ਧੰਨਵਾਦ।
ਠੀਕ ਹੈ ਜੀ।
ਸਾਡੇ ਬਹੁਤ ਹੀ ਅੱਛੇ ਪੱਤਰਕਾਰ ਸਾਡੇ ਮਿੱਤਰ ਨੇ ਜੋ ਸਾਡੇ ਕੋਲੇ ਕਾਫੀ ਸਮੇਂ ਤੋਂ ਪਹਿਲਾਂ ਵੀ ਸਾਡੀਆਂ ਇੰਟਰਵਿਊਆਂ ਕਰਕੇ ਗਏ ਨੇ, ਬਹੁਤ ਹੀ ਇੱਕ ਸੱਚੇ ਸੁੱਚੇ ਪੱਤਰਕਾਰ ਨੇ।
ਜੀ,
ਜੀ ਆਇਆਂ ਕਹਿੰਦੇ, ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਦਾ। ਹੋਰ ਘਰ ਪਰਿਵਾਰ ਸਾਰੇ ਠੀਕ ਹੋ?
ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ।
ਵਾਹ ਜੀ, ਵਾਹਿਗੁਰੂ ਖੁਸ਼ ਰੱਖੇ, ਖੁਸ਼ ਰੱਖੇ ਵਾਹਿਗੁਰੂ।
ਧੰਨਵਾਦ ਜੀ। ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਇੱਕ ਬੜੀ ਛੋਟੀ ਔਰ ਥੋੜੀ ਜਗ੍ਹਾ ਦੇ ਵਿੱਚ ਤੁਸੀਂ ਬਹੁਤ ਕੁਝ ਸਮੋਇਆ ਹੋਇਆ ਲਗਭਗ।
ਉਹ ਦਾਤੇ ਤੁਹਾਡੀ ਕਿਰਪਾ, ਦਾਤੇ ਦੀ ਕਿਰਪਾ ਹੈ ਨਾ, ਸੰਗਤਾਂ ਦੀ ਕਿਰਪਾ, ਸਾਰੀ ਸੰਗਤਾਂ ਦੀ ਮਿਹਰਬਾਨੀ ਹੈ।
ਜੀ ਜੀ। ਕਿਵੇਂ ਤੁਸੀਂ ਕਰਦ ਤੋਂ ਜਿਹੜਾ ਇੱਕ ਸਫ਼ਰ ਸ਼ੁਰੂ ਹੁੰਦਾ ਤੇ ਇੱਕ ਵੱਡਾ ਔਰਾ ਤੁਹਾਡਾ ਹੁਣ ਦੇ ਟਾਈਮ ਦੇ ਵਿੱਚ ਬਣਿਆ ਹੋਇਆ?
ਬਹੁਤ ਬਹੁਤ ਰਹਿਮਤ ਵਾਹਿਗੁਰੂ ਦੀ, ਸ਼ੁਕਰਾਨਾ ਉਸ ਮਾਲਕ ਦਾ।
ਜੀ
ਸੋਚਿਆ ਨਹੀਂ ਸੀ ਕਦੇ, ਸੋਚਿਆ ਨਹੀਂ ਸੀ, ਸੁਪਨੇ 'ਚ ਵੀ ਨਹੀਂ ਸੋਚਿਆ ਸੀ ਉਹ ਇੱਥੋਂ ਤੱਕ ਪਹੁੰਚਾਊਗਾ।
ਜੀ
ਤੇ ਉਸ ਮਿਹਨਤ ਦਾ ਰੰਗ ਹੈ ਸਾਰਾ।
ਜੀ ਜੀ। ਆਪਾਂ ਉਸ ਕਲਾ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ, ਜਿਵੇਂ ਚੱਪਲਾਂ ਤੋਂ ਜਿਹੜਾ ਤੁਸੀਂ ਸਾਰਾ tractor ਬਣੇ ਹੋਏ ਆ, ਤੋਤੇ ਬਣੇ ਹੋਏ ਆ, ਹੋਰ ਜਿਹੜੇ ਪੰਛੀ ਬਣੇ ਹੋਏ ਆ, ਇਹ ਸਾਰੇ ਜਿਹੜੇ ਗੁਰਮੀਤ ਸਿੰਘ rathi ਨੇ ਆਪਣੇ ਹੱਥਾਂ ਦੇ ਨਾਲ ਬਣਾਇਆ।
ਹਾਂ ਹਾਂ
ਔਰ ਵੱਡੀ ਗੱਲ ਆ, ਚੱਪਲਾਂ ਦੇ ਨਾਲ ਸਾਰੀਆਂ ਜਿਹੜੀਆਂ ਚਾਹੇ tractor ਹੋਣ ਜਾਂ ਪੰਛੀ ਹੋਣ, ਇਹ ਤਿਆਰ ਕੀਤੇ ਹੋਏ ਆ।
ਹਾਂਜੀ,
ਕਿਵੇਂ ਤੁਸੀਂ ਇਹ ਚੱਪਲ ਦੀ ਘਾੜਤ ਨੂੰ ਇੱਕ ਕਲਾ ਦਾ ਰੂਪ ਦਿੱਤਾ, ਕਿਵੇਂ ਇਹ ਸਾਰਾ ਸੰਭਵ ਹੋਇਆ?
ਇਹ ਸਾਰਾ ਕੁਦਰਤ ਦਾ ਕਰਿਸ਼ਮਾ ਜੀ, ਉਸ ਵਾਹਿਗੁਰੂ ਦੀ ਕਿਰਪਾ ਹੈ।
ਜੀ।
ਮੈਂ ਤਿੰਨ ਸਾਲ ਦਾ ਸੀ ਜਦੋਂ ਚੱਪਲਾਂ ਨਾਲ ਖੇਡਣਾ ਸ਼ੁਰੂ ਕਰ ਗਿਆ ਸੀ।
ਤਿੰਨ ਸਾਲ ਦੇ।
ਹਾਂ, ਤਿੰਨ ਚਾਰ ਸਾਲ ਦਾ ਬੱਚਾ ਜਦੋਂ ਹਨਾ।
ਹੂੰ
ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ ਵੀ ਤੁਹਾਡੇ ਬੱਚੇ 'ਚ ਜੋ ਕੋਈ ਪਰਮਾਤਮਾ ਦਾ ਇਲਾਹੀ ਹੁਨਰ ਹੈ ਨਾ, ਉਹ ਬਚਪਨ 'ਚ ਹੀ ਤੁਹਾਨੂੰ ਪਤਾ ਲੱਗੂਗਾ, ਪਰ ਉਸ ਨੂੰ ਕਦੇ ਟੋਕੋ ਨਾ, ਰੋਕੋ ਨਾ, ਉਹਦੀ ਸਪੋਰਟ ਕਰੋ ਜਿੰਨੀ ਹੋ ਸਕਦੀ।
ਹੂੰ
ਉਹ ਉਸੇ ਮੁਕਾਮ ਦੇ ਵਿੱਚ ਜਾ ਕੇ ਵੱਡਾ ਹੋ ਕੇ ਕਾਮਯਾਬ ਹੋ ਸਕਦਾ। ਕਿਉਂਕਿ ਮੇਰਾ ਤਾਂ ਇਹ ਪ੍ਰੈਕਟੀਕਲ ਤਜਰਬਾ, ਕਦੇ ਸੋਚਿਆ ਵੀ ਨਹੀਂ ਸੀ ਜਦੋਂ ਮੈਨੂੰ ਦੋ ਹਜ਼ਾਰ ਨੌ ਤੋਂ ਲੈ ਕੇ ਮੈਂ ਦੁਬਾਰਾ ਸ਼ੁਰੂ ਕੀਤੀ ਇਸ ਕਲਾਕ੍ਰਿਤੀਆਂ ਨੂੰ ਬਣਾਉਣਾ, ਦੋ ਹਜ਼ਾਰ ਪੰਦਰਾਂ ਤੱਕ ਮੈਂ ਆਪ ਖੁਦ ਨੂੰ ਪਾਗਲ ਮੰਨਦਾ ਰਿਹਾ ਵੀ ਲੋਕੀ ਪਾਗਲ ਕਹਿੰਦੇ ਨੇ, ਆਪਾਂ ਵਾਕਈ ਪਾਗਲ ਆ ਵੀ ਇਹਨਾਂ ਨੇ ਕੀ, ਹਾਂ ਬੜਾ ਜੀ ਬੜਾ ਕੁਛ ਕਿਹਾ।
ਜੀ। ਫਿਰ ਲੋਕ ਵੀ ਤੁਹਾਨੂੰ ਪਾਗਲ ਕਹਿੰਦੇ ਨੇ। ਹੂੰ ਹੂੰ
ਤੇ ਪਰ ਅੱਜ ਦਾਤੇ ਦੀ ਕਿਰਪਾ, ਉਦੋਂ ਆਪ ਨੂੰ ਵੀ ਇਹ ਸੀਗਾ ਵੀ ਸੱਚੀ ਪਾਗਲ ਆ ਯਾਰ, ਇਹਨਾਂ ਦਾ ਕੀ ਕਰਾਂਗੇ। ਬਸ ਸ਼ੌਂਕ ਸੀਗਾ, ਸੁਪਨਾ ਜ਼ਰੂਰ ਸੀਗਾ ਵੀ ਇੱਕ ਦਿਨ ਇਹ ਜ਼ਰੂਰ ਅੱਗੇ ਆਉਣਗੇ।
ਹੂੰ ਜੀ।
ਤੇ ਅੱਜ ਦਾਤੇ ਦੀ ਇੰਨੀ ਕਿਰਪਾ ਹੈ, ਪੂਰੇ ਭਾਰਤ ਪੂਰੇ ਵਿਸ਼ਵ 'ਚ ਅੱਗੇ ਨੇ, ਕਿਉਂਕਿ ਇਹਨਾਂ ਨੂੰ ਇੰਨੀਆਂ ਸੰਗਤਾਂ ਸਾਡੇ ਕੋਲ ਵੇਖਣ ਆਉਂਦੀਆਂ, ਫੋਨ ਕਰਦੇ ਲੋਕੀ ਵਿਦੇਸ਼ਾਂ 'ਚ ਆਪਣੇ ਬੱਚਿਆਂ ਨੂੰ ਲੈ ਕੇ ਕਹਿੰਦੇ।
ਹੂੰ
ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਕੋਈ ਸਟੇਟ ਨਹੀਂ ਭਾਰਤ ਦੀ ਜਿੱਥੋਂ ਇੱਥੇ ਬੰਦਾ ਨਾ ਆਇਆ ਹੋਵੇ।
ਅੱਛਾ, ਤੁਹਾਡੇ ਜਿਹੜੇ ਬਣਾਏ ਹੋਏ tractor ਆ ਚੱਪਲਾਂ ਤੋਂ, ਇਹ ਤੁਸੀਂ ਕਿਹਾ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਆ।
ਹਾਂਜੀ, ਗਏ ਵੀ ਹੈ ਜੀ, ਵੇਚੇ ਹੈ, ਵੇਚੇ ਬਹੁਤ tractor ਵੇਚੇ ਅਸੀਂ।
ਹੂੰ
ਪਹਿਲਾਂ ਸੇਲ ਵੀ ਕੀਤੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਸ਼ੁਰੂ ਕੀਤੇ ਸੀਗੇ, ਦੋ ਹਜ਼ਾਰ ਬਾਈ ਤੱਕ ਵੇਚੇ। ਉਦੋਂ ਬਾਅਦ ਬਣਾਇਆ ਵੀ ਨਹੀਂ ਤੇ ਨਾ ਹੀ ਕਦੇ ਵੇਚਿਆ। ਹੁਣ ਨਹੀਂ ਬਣਾਇਆ, ਤਿੰਨ ਸਾਲ ਹੋ ਗਏ।
ਜੀ। rathi, ਤੁਸੀਂ ਸ਼ੁਰੂਆਤ ਦੇ ਵਿੱਚ ਹੀ ਬਹੁਤ ਵੱਡੀ ਗੱਲ ਕਹੀ ਹੈ ਕਿ ਆਪਣੇ ਬੱਚੇ ਦੇ ਹੁਨਰ ਨੂੰ ਪਛਾਣੋ, ਉਹਨੂੰ ਕਿਸੇ ਮੋੜੋ ਨਾ, ਉਸੇ ਕਿੱਤੇ ਵੱਲ ਹੀ ਲੈ ਕੇ ਜਾਓ।
ਹਾਂ ਹਾਂ, ਮੈਂ ਮੈਂ ਹਰ ਮਾਂ ਬਾਪ ਨੂੰ ਇਹ ਬੇਨਤੀ ਕਰਦਾ ਵੀ ਜ਼ਰੂਰ ਤੁਸੀਂ ਆਪਣੇ ਬੱਚੇ ਦੀ ਸਪੋਰਟ ਕਰੋ। ਤੇ ਬਾਕੀ ਸਿਰ ਇਹ ਕਲਾ ਹੈ ਨਾ ਜਿਹੜੀ ਹਰ ਇੱਕ ਦੇ ਘਰੇ।
ਹੂੰ ਜੀ।
ਮੇਰੀ ਕਲਾ ਜਿਵੇਂ ਆਪਣੇ ਪੀਐਮ ਸਾਹਿਬ ਮੋਦੀ ਸਾਹਿਬ ਨੂੰ ਆਪਾਂ ਕਹਿ ਲਈ ਉਹਨਾਂ ਦੇ ਘਰੇ ਵੀ, ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਉਹਨਾਂ ਦੇ ਘਰੇ ਵੀ ਹੈ, ਕਿਉਂਕਿ ਚੱਪਲਾਂ ਹਰ ਇੱਕ ਦੇ ਘਰੇ ਨੇ ਪਾਉਣ ਨੂੰ, ਭਾਵੇਂ ਬੰਦਾ ਘੰਟਾ ਪਾਵੇ ਤੇ ਭਾਵੇਂ ਦਸ ਮਿੰਟ ਪਾਵੇ, ਤੇ ਜਿਹੜਾ ਗਰੀਬ ਆ ਉਹ ਸਾਰਾ ਦਿਨ ਪਾ ਲੈਂਦਾ, ਬਸ ਇੰਨਾ ਹੀ ਫਰਕ ਹੈ ਜਿਵੇਂ ਆਪਣੇ ਵਾਂਗੂ ਹਨਾ।
ਹੂੰ ਹੂੰ ਜੀ। ਹੂੰ
ਤੇ ਇਹ ਚੱਪਲ ਦੇ ਵਿੱਚੋਂ ਕਲਾ ਤਿਆਰ ਹੋਈ ਹੈ ਵੀਰੋ ਕਰਦ ਦੇ ਨਾਲ।
ਹੂੰ ਹੂੰ।
ਕਿੱਡਾ ਵੀ ਅਮੀਰ ਕਿਉਂ ਨਾ ਹੋਵੇ, ਕਿਤੇ ਵੀ ਹੋਟਲ ਰੋਟੀ ਖਾਵੇ, ਉਹ ਪਰ ਖਾਊਗਾ ਤਾਂ ਕਰਦ ਦੇ ਨਾਲ ਕੱਟੀ ਹੋਈ ਸਬਜ਼ੀ, ਹਨਾ।
ਹੂੰ।
ਇਸ ਕਰਕੇ ਸਾਰੀ ਕਰਦ ਦਾ ਤੇ ਤੁਹਾਡੇ ਪੈਰਾਂ ਵਾਲੀ ਚੱਪਲ ਦਾ ਕਮਾਲ ਆ। ਤੁਹਾਡੇ ਵਿੱਚ ਵਿੱਚ ਬੱਚੇ ਵਿੱਚ ਕੋਈ ਇਹੋ ਜਿਹਾ ਹੁਨਰ ਹੋ ਸਕਦਾ ਜਿਹਦੇ ਤੇ ਤੁਹਾਡਾ ਖਰਚਾ ਵੀ ਨਹੀਂ ਆਉਣਾ ਤੇ ਉਹ ਹੁਨਰ ਇੱਕ ਦਿਨ ਅੱਗੇ ਐਡਾ ਕਾਮਯਾਬ ਹੋਊਗਾ ਕਿ ਤੁਹਾਡੀ ਸਾਰੀ ਗਰੀਬੀ ਚੱਕ ਸਕਦਾ ਉਹ।
ਹੂੰ। ਅੱਛਾ, ਹੋਰ ਸਵਾਲ rathi ਜੀ ਅਹਿਮ ਹੈ ਕਿ ਜਦੋਂ ਤੁਸੀਂ ਸ਼ੁਰੂਆਤ ਕੀਤੀ ਆ, ਤਿੰਨ ਚਾਰ ਸਾਲ ਦੇ ਸੀਗੇ, ਉਸ ਤੋਂ ਬਾਅਦ ਤੁਸੀਂ ਦਸ ਸਾਲ ਦੇ ਵੀ ਹੋਏ, ਘਰਦਿਆਂ ਨੇ ਕਦੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਹੋਰ ਕੰਮ?
ਹਾਂਜੀ। ਨਹੀਂ, ਬਚਪਨ ਦੇ ਵਿੱਚ ਮੈਂ ਜਿੰਨੇ ਸਾਲ ਸਕੂਲ ਦੇ ਵਿੱਚ ਗਿਆ, ਪੰਜ ਸਾਲ, ਤਾਂ ਮੈਂ ਪੰਜੇ ਸਾਲ ਚੱਪਲਾਂ ਨਾਲ ਹੀ ਲਿਜਾਂਦਾ ਰਿਹਾ।
ਹੂੰ, ਸਕੂਲ ਦੇ ਵਿੱਚ ਵੀ?
ਹਾਂ, ਚੱਪਲਾਂ ਮੇਰੇ ਕੋਲੇ ਹੁੰਦੀਆਂ ਸੀਗੀਆਂ। ਜਿਵੇਂ ਹੁਣ ਆਹ ਖੇਡ ਆ, ਅੱਜ ਕਿਹੜਾ ਬੱਚਾ ਜਿਹੜਾ ਖੇਡ ਖੇਡਦਾ ਹੋਵੇ, ਤੁਸੀਂ ਵੇਖਿਆ ਹੋਵੇ?
ਜੀ। ਹੂੰ। ਹੂੰ। ਗੁੱਲੀ ਡੰਡਾ।
ਹਾਂ, ਗੁੱਲੀ ਡੰਡਾ ਅੱਜ ਲੋਪ ਹੋ ਗਿਆ, ਕਿਉਂਕਿ ਅੱਜ ਸਾਡੇ ਬੱਚੇ ਮੋਬਾਈਲਾਂ ਦੇ ਵਿੱਚ ਖੁੱਭ ਚੁੱਕੇ ਨੇ।
ਬਿਲਕੁਲ। ਹੂੰ।
ਇੰਨੇ ਮੋਬਾਈਲਾਂ ਦੇ ਵਿੱਚੋਂ ਕੱਢਣ ਵਾਸਤੇ ਸਾਡੇ ਬੱਚਿਆਂ ਨੂੰ ਲੋਕੀ ਡੌਗੀ ਲੈ ਕੇ ਦਿੰਦੇ ਹਨਾ, ਛੋਟੇ ਛੋਟੇ, ਹੋਰ ਬੜੇ ਉਪਰਾਲੇ ਕਰਦੇ।
ਹੂੰ। ਪੱਪੀ ਕਹਿ ਦਿੰਦੇ ਆ।
ਹਾਂ, ਪੱਪੀ ਕਹਿ ਦਿੰਦੇ ਮਾਂ-ਬਾਪ।
ਹੂੰ।
ਪਰ ਉਹਦੇ ਥਾਂ ਤੇ ਜੇ ਤੁਸੀਂ ਬੱਚੇ ਦੇ ਹੱਥ ਵਿੱਚ ਪੱਪੀ ਦੀ ਥਾਂ ਤੇ ਜੇ ਕੋਈ ਉਹਨੂੰ ਤੁਸੀਂ ਆਰਟ ਸਿਖਾਓ, ਘਰ ਦੇ ਵਿੱਚ ਤੁਸੀਂ ਆਪਣੀ ਇੱਕ ਫੋਟੋ ਦਿਓ ਉਹਨੂੰ ਬੱਚੇ ਨੂੰ, ਕਾਗਜ਼ ਦੇ ਉੱਪਰ ਉਹਨੂੰ ਪੇਂਟਿੰਗ ਤੇ ਲਾਓ, ਉਹਦੇ ਹੱਥੀਂ ਕੁਝ ਨਾ ਕੁਝ ਬਣਵਾਓ ਹਨਾ, ਉਹਦੇ ਵਿੱਚ ਆਰਟ ਪੈਦਾ ਹੋਵੇ, ਖੁਦ ਕਲਾਕਾਰ ਬਣ ਸਕਦਾ ਹਨਾ।
ਹੂੰ। ਹੂੰ। ਜੀ।
ਇਸ ਕਰਕੇ ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ।
ਤੁਸੀਂ ਇੱਕ rathi ਜੀ ਹੋਰ ਗੱਲ ਹੈ, tractor ਤੁਸੀਂ ਬਹੁਤ ਵੱਡੋ ਅੱਡੋ ਅੱਡੀ ਮਾਡਲ ਦੇ ਬਣਾਏ ਹੋਏ ਆ, ਇਹ ਘਾੜਤ ਕਿਵੇਂ ਸੰਭਵ ਹੋਈ ਜਦੋਂ ਘਰ ਦੇ ਹੋ ਗਏ?
ਹਾਂਜੀ, ਸਾਰੇ tractor ਬਹੁਤ ਆ। ਇਹ ਸਾਰੀ ਵਾਹਿਗੁਰੂ ਦਾ ਕਰਿਸ਼ਮਾ ਹੀ ਹੈ ਜੀ, ਵਾਹਿਗੁਰੂ ਦਾ ਕਰਿਸ਼ਮਾ ਹੀ ਹੈ ਬਸ, ਉਹ ਪ੍ਰਮਾਤਮਾ ਦੀ ਇਲਾਹੀ ਕਿਰਪਾ ਹੀ ਹੈ ਬਸ, ਜਿਹਨੇ ਮੈਨੂੰ ਆਪ ਨੂੰ ਪਤਾ ਵੀ ਇੰਨੇ tractor ਬਣਨਗੇ।
ਜੀ। ਚੱਕਿਓ tractor ਮਾੜਾ ਜਿਹਾ ਇੱਧਰਲਾ।
ਹਾਂਜੀ ਹਾਂਜੀ ਹਾਂਜੀ। ਇਹ tractor ਦਿਖਾਉਣਾ ਤੁਹਾਨੂੰ ਜਿਹੜਾ ਸਭ ਤੋਂ ਵੱਧ ਮਿਹਨਤ ਵਾਲਾ ਸਾਡਾ।
ਜੀ। ਅੱਛਾ, ਇਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਗਿਆ ਸੀ?
ਇਹ tractor ਤੇ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨਾਂ ਦਾ ਸਮਾਂ ਲੱਗ ਗਿਆ ਸੀ ਜਦੋਂ ਬਣਿਆ ਸੀ ਇਹ।
ਜੀ।
ਆਹ ਇਹਦਾ ਬੈਂਪਰ ਹੈ, ਇਹ ਤੇ ਦੋ ਦਿਨਾਂ ਦੀ ਕਮਾਈ ਹੈ ਖਾਲੀ ਬੈਂਪਰ ਦੇ।
ਜੀ। ਆਹ ਸਾਰਾ ਬੈਂਪਰ ਆ ਔਰ ਤੁਸੀਂ ਇਹ ਚੱਪਲ ਦੇ ਨਾਲ ਜਿਹੜੀ ਤੁਹਾਡੇ ਹੱਥਾਂ ਦੇ ਪੈਰਾਂ ਦੇ ਵਿੱਚ ਪਾਈ ਹੁੰਦੀ ਆ, ਉਹ ਚੱਪਲ ਦੀ ਸਾਰੀ ਕਰਾਮਾਤ ਹੈ, rathi ਦੇ ਹੱਥਾਂ ਦੀ ਕਰਾਮਾਤ ਹੈ ਔਰ ਚੱਪਲ ਤੋਂ ਤਿਆਰ ਹੋਇਆ ਹੋਇਆ।
ਹਾਂ ਹਾਂ, ਨਹੀਂ ਸਾਰਾ ਦੇਖੋ ਨਾ ਨੀਚੇ, ਇੱਥੋਂ ਪਤਾ ਲੱਗਦਾ ਸਾਰਾ ਪ੍ਰਿੰਟ ਨਹੀਂ, ਇੱਥੋਂ ਰੰਗ ਨਹੀਂ ਹੋਇਆ।
ਲੱਗਦਾ ਨਹੀਂ ਵੀ ਇਹ ਚੱਪਲ ਤੋਂ ਤਿਆਰ ਹੋਇਆ। ਹੂੰ। ਜੀ।
ਹਾਂ, ਬਹੁਤ ਬਰੀਕੀ ਦੇ ਵਿੱਚ tractor ਨੂੰ ਤਿਆਰ ਹੁੰਦਾ ਸੀਗਾ ਸਾਡਾ tractor. ਇਹ ਨਹੀਂ, ਆਹ ਸਾਰਾ ਲੋਗੋ ਵੀ ਹੱਥੀਂ ਲਿਖਿਆ ਹੋਇਆ।
ਹੂੰ।
ਹਾਂ, ਲਾਈਟਾਂ ਸਾਰੀਆਂ ਬਹੁਤ ਜ਼ਿਆਦਾ ਹਾਰਡ ਵਰਕ ਆ।
ਹੂੰ।
ਤੁਸੀਂ ਆਰ ਕੇ ਕੇ rathi ਕਲਾ।
ਇਹ ਲਾਈਟਾਂ ਚੱਲਦੀਆਂ?
ਨਹੀਂ, ਲਾਈਟਾਂ ਚੱਲਦੀਆਂ ਨਹੀਂ ਹੈਗੀਆਂ, ਆਪਾਂ ਇਲੈਕਟ੍ਰੋਨਿਕ ਕੋਈ tractor ਨਹੀਂ ਕੀਤਾ ਅੱਜ ਤੱਕ, ਕਿਉਂਕਿ ਇਲੈਕਟ੍ਰੋਨਿਕ ਨਾ ਹੀ ਆਪਾਂ ਨੂੰ।
ਜੀ। ਜੀ। ਵੈਸੇ ਬਣਤਰ ਦੇ ਤੌਰ ਤੇ ਬਣਾਈ
ਹਾਂ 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 ਹਾਂ
ਜੀ। ਤਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਅਸੀਂ ਜਿਹੜਾ ਜਿਵੇਂ ਗੁਰਮੀਤ ਸਿੰਘ ਮਾਨ ਕਹਿੰਦੇ ਕਿ ਮੈਂ ਤਿੰਨ ਚਾਰ ਸਾਲ ਤੋਂ ਲੱਗ ਗਿਆ ਸੀ ਔਰ ਪੰਜ ਸਾਲ ਦੀ ਉਮਰ ਤੱਕ ਮੈਂ ਆਪਣੀ ਝੋਲੇ ਦੇ ਵਿੱਚ ਚੱਪਲਾਂ ਪਾ ਕੇ ਸਕੂਲ ਦੇ ਵਿੱਚ ਲਿਜਾਂਦਾ ਰਿਹਾ।
ਹਾਂ। ਇਹਦੇ ਵਿੱਚ ਇਹਦੇ ਵਿੱਚ ਸਾਡੇ ਕੋਲ ਪੰਜ ਹਜ਼ਾਰ ਹਾਊਸ ਪਾਵਰ ਦਾ ਫੋਰ tractor ਖੜਾ ਮੈਸ਼ੀ ਦੇ ਮਗਰਾਲਾ, ਜਿਹੜਾ ਪੰਜਾਬ ਦੇ ਵਿੱਚ ਨਾਮ ਮਾਤਰ ਹੈ, ਬਾਦਲ ਕਿਆਂ ਕੋਲੇ tractor ਹੈਗਾ।
ਜੀ।
ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖ ਲਿਓ, ਬਾਈਲਾਰਸ ਵੇਖ ਰਹੇ ਹੋ, ਵੀ ਸਾਡੇ ਪੰਜਾਬ ਦੇ ਵਿੱਚ ਬਹੁਤ ਘੱਟ ਹੈ, ਹਰਿਆਣੇ 'ਚ tractor ਅੱਜ ਵੀ ਚੱਲਦੇ ਆ ਇਹ।
ਹੂੰ।
ਡੀ ਟੀ ਅਠਾਈ ਸਾਡੇ ਪੰਜਾਬ ਦੇ ਵਿੱਚ ਹੈਗਾ, ਪਰ ਵਿਰਲੇ ਬੰਦਿਆਂ ਕੋਲੇ ਆ।
ਬਹੁਤ ਥੋੜੇ ਆ।
ਬਾਈਲਾਰਸ ਵੀ ਹੈਗਾ ਪਰ ਵਿਰਲੇ ਬੰਦਿਆਂ ਕੋਲੇ ਹਨਾ।
ਜੀ।
ਲਾਂਜ ਹੈ, ਲਾਂਜ ਬਹੁਤ ਘੱਟ ਆ, ਲਾਂਜ tractor ਜੌਂਡੀਅਰ ਕੰਪਨੀ ਦਾ।
ਹੂੰ।
ਉਸ ਤੋਂ ਬਾਅਦ ਜਿਵੇਂ ਇਹ tractor ਆ ਗਿਆ ਫੋਰਡਸਨ ਮੇਜਰ, ਇਹ ਸਾਡੇ ਕੋਲ ਪੁਰਾਣਾ ਮਾਡਲ ਆ ਗਿਆ, ਇਹਦੇ ਨਾਲ ਪਾਕਿਸਤਾਨ ਦਾ tractor ਆ ਗਿਆ, ਇਹ ਬਹੁਤ ਪੁਰਾਣਾ tractor ਆ।
ਜੀ।
ਉਸ ਤੋਂ ਬਾਅਦ ਜਿਵੇਂ ਤੁਸੀਂ ਸਾਰੇ ਅੱਜ ਜਿਹੜੇ ਤਾਂ ਸਾਰੇ tractor ਤੁਸੀਂ ਵੇਖ ਰਹੇ ਹੋ ਜਿਹੜੇ ਸਾਡੇ ਕੋਲੇ ਹਿੰਦੁਸਤਾਨ ਖੜਾ, ਫੋਰਡ ਖੜਾ, ਆਹ ਕੈਸ਼ tractor ਆ, ਇਹਦੇ ਨਾਲ ਉੱਨੀ ਸੌ ਚਾਲੀ ਦਾ tractor ਖੜਾ, ਜਿਹੜਾ ਬਹੁਤ ਹੀ ਹੈ ਹੀ ਨਹੀਂ ਕਿਤੇ ਪੰਜਾਬ ਦੇ ਵਿੱਚ, ਇੱਕ ਥਾਂ ਪਤਾ ਨਹੀਂ ਕਿੱਥੇ ਪੰਪ ਤੇ ਖੜਾ ਹੈ tractor, ਇਹਦੇ ਲਿੰਕ ਹੀ ਨਹੀਂ ਹੋਇਆ ਕਰਦਾ।
ਜੀ। ਹੂੰ। ਹਲੋ। ਜੀ। ਅੱਛਾ, ਇਹ ਉੱਨੀ ਉੱਨੀ ਸੌ ਚਾਲੀ ਮਾਡਲ ਦੇ ਧਿਆਨ ਚ ਰੱਖ ਕੇ ਬਣਾਇਆ ਹੋਇਆ।
ਉੱਨੀ ਸੌ ਚਾਲੀ ਦਾ ਜੀ, ਜੌਂਡੀਅਰ ਕੰਪਨੀ ਦਾ।
ਹੂੰ।
ਸ਼ਾਇਦ ਜੌਂਡੀਅਰ ਕੰਪਨੀ ਨੇ ਉਦੋਂ ਪਹਿਲੀ ਵਾਰ ਇਹੀ ਬਣਾਇਆ ਸੀਗਾ
ਹਾਂ ਹਾਂ ਹਾਂ, ਬਹੁਤ ਜ਼ਿਆਦਾ ਪੁਰਾਣੇ tractor ਨੇ, ਇਹਨਾਂ ਤੇ ਬਹੁਤ ਜ਼ਿਆਦਾ ਜੱਦੋ-ਜਹਿਦ ਹੁੰਦੀ ਸੀ। ਆਹ ਇਹਦਾ ਸਟੀਅਰਿੰਗ ਹੈ ਨਾ ਤੁਸੀਂ ਵੇਖੋ।
ਜੀ। ਇਹ ਸਟੀਅਰਿੰਗ ਵੀ ਰਬੜ ਦਾ, ਸਾਰੀ ਰਬੜ ਦਾ ਬਣਿਆ ਹੋਇਆ।
ਹਾਂ, ਸਾਰਾ ਚੱਪਲ ਹੈ ਜੀ, ਬਹੁਤ ਜ਼ਿਆਦਾ ਇਹਦੇ ਤੇ ਚੱਪਲ ਲੱਗੀ ਤੇ ਬਹੁਤ ਹੀ ਜ਼ਿਆਦਾ ਮਿਹਨਤ ਹੋਈ।
ਹੂੰ
ਉਸ ਤੋਂ ਬਾਅਦ ਕਮਾਣੀਆਂ ਵਾਲਾ ਆਸ਼ਾ। ਅੱਜ ਮੈਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ, ਕਿਸਾਨ ਵੀਰਾਂ ਨੂੰ, ਜਿਹਦੇ ਕੋਲੇ ਕਮਾਣੀਆਂ ਵਾਲਾ ਆਸ਼ਾ ਕਦੇ ਵੇਚੋ ਨਾ ਇਹਨੂੰ, ਇਹ tractor ਤੁਹਾਡਾ ਨਵਿਆਂ ਨਾਲੋਂ ਮਹਿੰਗਾ। ਉਸ ਤੋਂ ਬਾਅਦ ਜਿਵੇਂ ਤੁਸੀਂ ਪਚੱਤਰ ਗਿਆਰਾਂ tractor ਵੇਖ ਰਹੇ ਹੋ, ਉਸ ਤੋਂ ਬਾਅਦ ਇਹ ਮਾਡਲ ਆ ਗਿਆ ਸਾਡੇ ਕੋਲ।
ਹੂੰ
ਇਹ tractor ਵੀ ਨਾਮ ਮਾਤਰ ਆ, ਚਾਰ ਸੌ ਚੁਤਾਲੀ ਐਂਟਰ, ਬਹੁਤ ਹੀ ਪਿਆਰਾ ਕਲਰ ਹੈ tractor ਦਾ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਯੂਨੀਕ ਚੀਜ਼ ਬਣੀ ਹੋਈ ਹੈ।
ਜੀ। ਹੂੰ
ਇਹ ਵੀ tractor ਜਿਨ੍ਹਾਂ ਕੋਲੇ ਹੈਗੇ ਨੇ ਨਾ, ਉਹ tractor ਇਹਨਾਂ ਨੂੰ ਕਦੇ
ਇੱਕ ਗੱਲ ਹੋਰ ਆ rathi ਜੀ, ਜਿਵੇਂ ਸੱਭਿਆਚਾਰ ਆ, ਤੁਹਾਡੇ ਬਜ਼ੁਰਗ ਜਾਂ ਹੋਰ ਸਾਰੇ ਪੰਜਾਬ ਦੇ ਜਿਹੜੇ ਵਸਨੀਕ ਹੈਗੇ ਆ, ਇਹਨਾਂ ਟਰੈਕਟਰਾਂ ਦੇ ਨਾਲ ਹੱਥੀਂ ਕਿਰਤ ਕਰਦੇ ਰਹੇ ਆ ਔਰ ਯਾਦਾਂ ਵੀ ਜੁੜੀਆਂ ਹੋਈਆਂ, ਵਿਰਸਾ ਇੱਕ ਤਰ੍ਹਾਂ ਦਾ
ਬਹੁਤ ਆਉਂਦੇ ਜੀ, ਬਹੁਤ ਬਹੁਤ ਲੋਕੀ, ਮੈਂ ਕਹਿੰਦਾ ਰੁਪਈਆਂ ਦੇ ਝੋਲੇ ਭਰ ਕੇ ਆਉਂਦੇ ਆ ਮੇਰੇ ਕੋਲ ਵੀ ਸਾਨੂੰ tractor ਆਹ ਦੇ ਦਿਓ ਜੀ, ਪੈਸਿਆਂ ਦੀ ਕੋਈ ਦਿੱਕਤ ਨਹੀਂ।
ਜੀ।
ਹੁਣ ਆਹ tractor ਹੈ ਜਿਹੜੇ ਪਾਣੀ ਤੇ ਚੱਲਦਾ, ਸੜਕਾਂ ਨੂੰ ਵੀ ਛੱਡੋ, ਸੜਕ ਵਾਲੇ ਤਾਂ ਸਾਰੇ ਹੀ ਹੈਗੇ ਨੇ ਆਪਣੇ ਕੋਲ, ਇਹ ਪਾਣੀ ਤੇ ਚੱਲਣਾ tractor ਆ ਦੇਖੋ।
ਹੂੰ ਜੀ। ਅੱਛਾ, ਪਾਣੀ ਤੇ ਚੱਲਦਾ।
ਹਾਂ, ਇਹ ਮੈਸ਼ੀ ਕੰਪਨੀ ਦਾ, ਮੈਸ਼ੀ ਕੰਪਨੀ ਨੇ ਬਹੁਤ ਕੁਝ ਬਣਾਇਆ।
ਹੂੰ
ਮੈਸ਼ੀ ਇੱਕ ਬਹੁਤ ਵੱਡਾ ਬ੍ਰਾਂਡ ਹੈ, ਮੈਸ਼ੀ ਦੇ ਬਹੁਤ ਸਾਰੇ ਮਾਡਲ ਨੇ।
ਜੀ
ਉਸ ਤੋਂ ਬਾਅਦ ਜਿਵੇਂ ਆ ਕੇ ਸਾਡੇ ਕੋਲ ਜੌਂਡੀਅਰ ਆ ਗਿਆ, ਸਾਰੇ ਆ tractor ਤੁਸੀਂ ਪੰਜ ਸੌ ਪਚਾਸੀ ਵੇਖ ਰਹੇ ਹੋ। ਇਹ ਉਹ tractor ਹੈ ਜਿਹੜਾ ਸ਼ੁਭਦੀਪ ਨੇ ਚੱਕਿਆ ਸੀ ਸਾਡੇ ਕੋਲ, ਬੜਾ ਭਾਗਾਂ ਵਾਲਾ tractor ਹੈ, ਜਿਹਨੇ ਸਾਡੇ ਕਲਾ ਕੇਂਦਰ ਨੂੰ ਬਹੁਤ ਹੀ ਅੱਗੇ ਲੈ ਕੇ ਗਿਆ ਨੇ, sidhu ਦੀਆਂ ਯਾਦਾਂ ਨੇ।
ਜੀ।
ਇਹ tractor ਦੇ ਬਦਲੇ ਸਾਨੂੰ ਸੱਚਮੁੱਚ ਦਾ tractor ਆ ਸਕਦਾ ਜੇ ਇੰਨੀ ਕੀਮਤ ਦੀ ਲੱਗੀ ਵੀ।
ਅੱਛਾ, sidhu Moosewala.
ਹਾਂ ਹਾਂ, ਰੀਅਲ ਦੇ ਵਿੱਚ, ਰੀਅਲ ਦੇ ਵਿੱਚ ਦੋ ਲੱਖ ਦਾ tractor ਹੈ।
ਅੱਛਾ, ਰੀਅਲ ਦੇ ਵਿੱਚ ਇੰਨੀ ਕੀਮਤ ਦੱਸ ਸਕਦਾ? ਅੱਛਾ, ਕੀਮਤ ਲੱਗੀ ਆ ਦੋ ਲੱਖ ਰੁਪਇਆ
ਇਹ ਬਾਈ ਜੀ ਲੈਣੀਆਂ ਨੂੰ ਬਹੁਤ ਦੀਵਾਨੇ ਨੇ sidhu ਦੇ, sidhu ਦੀ ਨਿਸ਼ਾਨੀ ਹੈ ਨਾ, tractor ਦਾ ਮੁੱਲ ਤਾਂ ਇਹਦੇ ਚ ਖਤਮ ਹੀ ਹੋ ਗਿਆ, sidhu ਦੇ ਹੱਥਾਂ ਦੀ ਚੀਜ਼ ਹੈ ਜਿਹੜੀ ਉਹ ਛੂਹ ਕੇ ਗਿਆ ਇੱਥੇ ਆ ਕੇ ਵੀ ਉਹ tractor ਹੈ,
ਜੀ। ਹੂੰ ਹੂੰ ਜੀ। ਇੱਕ ਗੱਲ ਹੋਰ ਦੇਖਿਆ ਬਾਈ ਸੀ, ਆ ਭਾਗਾਂ ਵਾਲੀ ਗੱਦੀ ਭਾਗ।
ਉਹਦੀ ਆਉਣਾ ਹੀ ਬਹੁਤ ਵੱਡੀ ਗੱਲ ਆ। ਹਾਂ, ਇਹ ਉਹ ਕੁਰਸੀ ਆ।
ਅੱਛਾ, ਜੇ ਤੁਸੀਂ ਪਹਿਲੀ ਵਾਰ ਸ਼ੁਰੂਆਤ ਕੀਤੀ ਹੈ ਬਹਿ ਕੇ ਲੈ।
ਹਾਂ ਹਾਂ ਹਾਂ, ਜੇ ਤੁਸੀਂ ਦੇਖਦੇ ਤਾਂ ਰਹੇ ਹੋ, ਆਪਾਂ ਕੁਰਸੀ ਤੇ ਬੈਠ ਕੇ ਬਣਾਉਂਦੇ ਹੁੰਦੇ ਸੀ, ਉਹ ਕੁਰਸੀ ਆ ਇਹ ਜਿਹਦੇ ਤੇ ਆਪਾਂ ਤੇਰਾਂ ਸਾਲ ਬੈਠੇ ਆ ਕੁਰਸੀ ਦੇ ਉੱਤੇ।
ਹੂੰ ਸ਼ੁਰੂਆਤ ਦੇ ਵਿੱਚ। ਅੱਛਾ, ਇਹ ਕੁਰਸੀ ਤੇ ਤੇਰਾਂ ਸਾਲ ਬੈਠੇ ਹੋ, ਇਹ ਇੱਥੋਂ ਹੀ ਸਾਰੀ ਸ਼ੁਰੂਆਤ ਹੋਈ ਹੈ ਜੀ।
ਹਾਂ, ਲਗਾਤਾਰ ਇਹਦੀ ਦੇਣ ਆ ਸਭ ਕੁਛ, ਇਹ ਜੋ ਜੋ ਕੁਛ ਹੈ ਸਭ ਇਹੀ ਹੈ।
ਤਾਂ ਅੱਗੇ ਬਾਈ ਅਸੀਂ ਤੁਹਾਨੂੰ ਹੋਰ ਦਿਖਾ ਦੇ ਰਹੇ ਕਿ ਬਣੀਆਂ ਹੋਈਆਂ ਸਾਡੇ ਸੱਭਿਆਚਾਰ ਦਾ ਹਿੱਸਾ ਜਿਹੜਾ
ਹਾਂ, ਇਹ ਤਾਂ ਸਭ। ਹਾਂ, ਇਹਦੇ ਵਿੱਚ ਸਾਡੇ ਕੋਲੇ ਇਹਦੇ ਵਿੱਚ ਸਾਡੇ ਕੋਲ ਮੈਸੇਜ ਹੈ ਪੱਤਰਕਾਰ ਸਾਹਿਬ, ਜਿਵੇਂ ਗੋਲਕ ਹੈ ਮਾਇਆ, ਉੱਥੇ ਬਾਬੇ ਨੂੰ ਪੰਜ ਸੌ ਦੀ ਬਜਾਏ ਪੰਜਾਹ ਰੁਪਏ ਪਾ ਦਿਓ, ਸਾਢੇ ਚਾਰ ਸੌ ਕਿਸੇ ਨੇਕ ਕੰਮ ਤੇ ਲਾ ਦਿਓ।
ਜੀ। ਹੂੰ
ਉਸ ਤੋਂ ਬਾਅਦ ਜਿਵੇਂ ਕੰਨਾਂ 'ਚ ਹੈੱਡਫੋਨ, ਸਾਡੇ ਬੱਚੇ ਟ੍ਰੇਨਾਂ ਦੀਆਂ ਪਰੜੀਆਂ ਤੇ ਤੁਰਦੇ ਆ।
ਐਕਸੀਡੈਂਟ ਹੋ ਗਿਆ।
ਇੱਕ ਦਿਨ ਮੈਂ ਕਈ ਦਿਨ ਹੋ ਗਏ ਇੱਕ ਵੀਡੀਓ ਦੇਖੀ, ਬੱਚਾ ਟ੍ਰੇਨ ਦੀ ਪਰੜੀ ਦੇ ਵਿੱਚ ਪੈ ਗਿਆ, ਉੱਦੀ ਟ੍ਰੇਨ ਲੰਘ ਗਈ, ਬਾਅਦ 'ਚ ਉੱਠ ਖੜਾ। ਦੇਖੋ ਕਿੱਡਾ ਵੱਡਾ ਖਤਰਾ ਮੁੱਲ ਲੈਤਾ ਹਨਾ।
ਹੂੰ ਜੀ।
ਉਸ ਤੋਂ ਬਾਅਦ ਅਵਾਰਾ ਪਸ਼ੂ ਸਿੰਗਾਂ ਤੇ ਚੱਕ ਚੱਕ ਕੇ ਲੋਕਾਂ ਨੂੰ ਸੜਕਾਂ ਤੇ ਮਾਰ ਰਿਹਾ, ਸੜਕਾਂ ਤੇ ਐਕਸੀਡੈਂਟਾਂ ਨਾਲ ਮਾਰ ਰਿਹਾ, ਪਿੰਡਾਂ 'ਚ ਬਜ਼ੁਰਗਾਂ ਨੂੰ ਟੱਕਰਾਂ ਨਾਲ ਮਾਰ ਰਿਹਾ।
ਹੂੰ
ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖ ਰਹੇ ਹੋ ਧੀਆਂ ਨੂੰ ਕੁੱਖਾਂ 'ਚ ਮਾਰ ਰਹੇ। ਉਸ ਤੋਂ ਬਾਅਦ ਸਾਡੀ ਇੱਕ ਲਿਖਤ ਹੈ ਸਾਡੇ ਕੋਲ ਪੁਰਾਣੇ ਸਾਡੇ ਮਿੱਤਰ ਦੀ, ਆਹ ਦੇਖੋ, ਇਹ ਦੋ ਹਜ਼ਾਰ ਚੌਦਾਂ ਦੀ ਲਿਖਤ ਹੈ ਸੇਮੀ ਪੱਤਰਕਾਰ ਦੀ, ਮਾਨਸਾ ਵਾਲੇ।
ਜੀ ਜੀ।
ਇਹਨਾਂ ਨੇ ਲਿਖਿਆ ਸੀ, ਉਦੋਂ ਮੈਨੂੰ ਲੋਕ ਪੂਰੇ ਮਜ਼ਾਕ ਉਡਾਉਂਦੇ ਹੁੰਦੇ ਸੀ। ਮੈਂ ਸੇਮੀ ਜੀ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਤੁਹਾਡੀ ਗੱਲ ਸੱਚ ਨਹੀਂ ਹੋਣੀ, ਤੇ ਵੇਖ ਵਾਕਈ ਸੱਚ ਹੋਈ।
ਦੋ ਹਜ਼ਾਰ ਚੌਦਾਂ ਦੀ ਲਿਖਤ ਹੈ।
ਹਾਂ, ਦੋ ਹਜ਼ਾਰ ਚੌਦਾਂ ਦੀ ਲਿਖਤ, ਉਹਨਾਂ ਨੇ ਕਿਹਾ ਸੀ ਵਿਦੇਸ਼ਾਂ 'ਚ ਨਾਂ ਖੱਟੋਗੇ, ਅੱਜ ਵਾਕਈ ਵਿਦੇਸ਼ਾਂ ਦੇ ਵਿੱਚ ਇਸ ਕਲਾ ਕੇਂਦਰ ਦਾ ਨਾਂ ਹੈ।
ਹੂੰ
ਉਸ ਤੋਂ ਬਾਅਦ ਸਾਡੇ ਫੌਜੀ ਵੀਰ ਆ ਗਏ, ਉਸ ਤੋਂ ਬਾਅਦ ਸਾਡੇ ਕਿਸਾਨੀ ਅੰਦੋਲਨ ਦੇ ਯੋਧੇ ਆ ਗਏ ਜਿਹੜੇ ਤੁਸੀਂ ਵੇਖ ਰਹੇ ਹੋ।
ਹੂੰ
ਉਸ ਤੋਂ ਬਾਅਦ ਰਾਵਣ ਆ ਗਏ, ਤਾਂ ਅੰਮ੍ਰਿਤਸਰ ਦੇ ਵਿੱਚ ਰਾਵਣ ਹਾਦਸਾ ਹੋਇਆ ਸੀਗਾ, ਉਹਦਾ ਫਤਿਹਵੀਰ ਬੱਚਾ ਆ ਗਿਆ। ਉਸ ਤੋਂ ਹਰੀਆਂ ਸਬਜ਼ੀਆਂ ਖਾਓ, ਚੰਗੀਆਂ ਪੁਸਤਕ।
ਫਤਿਹਵੀਰ ਬੱਚਾ ਜਿਹੜਾ ਡੁੱਬਿਆ ਸੀਗਾ,
ਹਾਂ, ਨਾ ਬੋਰਵੈਲ 'ਚ ਡਿੱਗਿਆ ਸੀਗਾ ਨਾ, ਦੋ ਹਜ਼ਾਰ ਉੱਨੀ ਦੇ ਹਾਦਸੇ ਨੇ ਦੋਨੇ ਇਹ।
ਬੋਰਵੈਲ ਚ ਡਿੱਗਿਆ ਸੀ। ਹੂੰ
ਰਾਵਣ ਵੀ ਦੋ ਹਜ਼ਾਰ ਉੱਨੀ 'ਚ ਹੀ ਹੋਇਆ ਸੀਗਾ ਹਾਦਸਾ।
ਹੂੰ।
ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖ ਰਹੇ ਹੋ ਸਾਡੇ ਪੰਜਾਬ ਦੀ ਜਵਾਨੀ ਨਸ਼ਿਆਂ ਨਾਲ ਮਰੀ, ਇਹ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਅੱਜ ਇਹਨਾਂ ਨੇ ਘਰ ਢਾਏ।
ਹੂੰ
ਰੱਬ ਜਾਣੇ ਨਸ਼ੇੜੀਆਂ ਦੇ ਢਾਏ, ਲੋਕੀ ਕਹਿ ਦਿੰਦੇ ਵੀ ਮਤਲਬ ਸ਼ਾਮ ਲੱਟ ਸੀ, ਪਰ ਕਿਤੇ ਵੀ ਢਾਏ, ਸਬਕ ਤਾਂ ਸਿਖਾਇਆ ਨਾ।
ਹੂੰ ਚੰਗੀ ਪਹਿਲ ਕਦਮੀ ਹੈ
ਗੱਲ ਤੇ ਵੱਡੀ ਵੀ ਕੁਝ ਸੁਚੇਤ ਤਾਂ ਕੀਤਾ ਲੋਕਾਂ ਨੂੰ, ਹਨਾ।
ਜੀ। ਇੱਕ ਹੁਣ ਮੈਸੇਜ ਇਹ ਵੱਡਾ ਜਾਂਦਾ ਜਿੱਥੇ ਉਹ ਤੁਸੀਂ ਬਣਾਇਆ ਹੋਇਆ
ਹਾਂ, ਇਹਦੇ ਚ ਅਸੀਂ ਮਾਵਾਂ ਵੀ ਬਿਲਕਦੀਆਂ ਦਿਖਾਈਆਂ ਨੇ।
ਜੀ ਜੀ ਆ ਫੋਟੋ ਵੀ ਬਣਾਈ ਹੋਈ ਆ, ਨਸ਼ੇ ਦੇ ਨਾਲ ਪੁੱਤ ਮਰਿਆ ਹੋਇਆ, ਮਾਂ ਵਿਰਲਾਪ ਕਰ ਰਹੀ ਹੈ ਜੀ।
ਹਾਂ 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 ਮਾਂ ਕਰਲਾਪ ਕਰ ਰਹੀ ਹੈ। ਉਸ ਤੋਂ ਬਾਅਦ ਅੱਜ ਲੱਖਾਂ ਮਾਵਾਂ ਦੇ ਪੁੱਤ ਬਚਣਗੇ, ਹਨਾ।
ਹੂੰ
ਉਸ ਤੋਂ ਬਾਅਦ ਜਿਵੇਂ ਦੋਨੇ ਬਾਹਾਂ ਕੱਟੀਆਂ ਦੇ ਬਾਅਦ ਸਫਾਈ ਕਰ ਰਿਹਾ ਕਬੱਡੀ ਦੇ ਖਿਡਾਰੀ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਪੁਰਾਣੇ ਕਲਾਕਾਰ ਕੁਲਦੀਪ ਮਾਨਕੇ, ਸਾਡੇ ਸੀ ਐਮ ਸਾਹਿਬ ਖੜੇ ਆ। ਉਸ ਤੋਂ ਬਾਅਦ ਲਾਲ ਚੰਦ ਯਮਲਾ ਜੱਟ, ਸਾਡੇ ਕੋਲ ਦੀਪ sidhu ਜੀ ਆ ਗਏ।
ਹੂੰ
ਉਸ ਤੋਂ ਬਾਅਦ ਇਹ ਕਰਦਾਂ ਆ ਗਈਆਂ ਜਿਨ੍ਹਾਂ ਦੇ ਨਾਲ ਸਾਰਾ ਕੁਝ ਸਿਰਜਿਆ ਗਿਆ।
ਅੱਛਾ, ਤੁਸੀਂ ਆ ਆ ਕਰ ਦੋਸਤੋ, ਆ ਕਰਦਾਂ ਦੇ ਨਾਲ ਗੁਰਮੀਤ ਸਿੰਘ rathi ਨੇ ਸਾਰਾ ਜਿਹੜਾ ਆਤਮਾ ਜਾਂ tractor ਹੋਵੇ ਜਾਂ ਸੁਨੇਹਾ ਜੀ, ਇਹਨਾਂ ਕਰਦਾਂ ਨਾਲ ਤੁਸੀਂ ਸ਼ੁਰੂਆਤ ਕੀਤੀ ਸੀ ਸਾਰਾ
ਸਭ ਇਹ ਦੇਣ ਹੈ ਸਾਰਾ ਕੁਝ ਕਰ ਅੱਜ ਕਰ ਦੇਣਾ ਬਣਾਇਆ, ਕੋਈ ਸੰਦ ਆਪਣਾ ਸੰਦ ਨਹੀਂ ਹੈ, ਇਹ ਸੰਦ ਆਪਣਾ ਇਕੱਲਾ, ਇਹਨਾਂ ਨਾਲ ਬਣਾਇਆ ਸਾਰਾ ਕੁਝ, ਕੋਈ ਸੰਦ ਨਹੀਂ, ਨਾ ਕੋਈ ਪੇਚਕਸ ਕੁਛ, ਸਾਰੇ ਬੰਦੇ ਕਰਦਾ ਨਹੀਂ ਬਣੇ।
ਜੀ, ਇਹਨਾਂ ਨੇ ਬਣਾਇਆ ਸਾਰਾ ਕੁਝ। ਵੱਡੀ ਗੱਲ ਆ ਦੋਸਤੋ, ਆਹ ਕਰਦਾ ਹਥਿਆਰ ਆ rathi ਦੇ।
ਵੋਟਾਂ ਪਾ ਰਿਹਾ, ਵੋਟ ਪਾਉਣ ਤੋਂ ਪਹਿਲਾਂ ਸੋਚ ਰਿਹਾ ਬੰਦਾ ਵੀ ਕਿਹਨੂੰ ਪਾਵਾਂ, ਹਨਾ। ਉਸ ਤੋਂ ਬਾਅਦ ਅਸੀਂ ਝੰਡੇ ਕਿਤੇ ਉਸ ਪਾਰਟੀ ਦਾ ਫੜ ਲਿਆ, ਕਿਤੇ ਉਸ ਦਾ, ਹਨਾ।
ਹੂੰ
ਉਸ ਤੋਂ ਬਾਅਦ ਜਿਵੇਂ ਸਾਡੇ ਕੋਲ ਆ ਕੇ ਬਲੱਡ ਵਰਗਾ ਕੋਈ ਦਾਨ ਨਹੀਂ। ਉਸ ਤੋਂ ਬਾਅਦ ਸਾਰੇ ਜਿਵੇਂ ਟ੍ਰੈਫਿਕ ਚੌਂਕ ਆ ਗਿਆ, ਇਹ ਹਰ ਇੱਕ ਚੀਜ਼ ਜਿਹੜੀ ਸਾਰੀ ਚੱਪਲ ਕੱਟੀ ਹੋਈ।
ਹੂੰ ਅੱਛਾ, ਤੁਸੀਂ rathi ਇੱਕ ਹੋਰ ਅਹਿਮ ਸਵਾਲ ਆ, ਜਿਵੇਂ ਤੁਸੀਂ ਮਾਡਲ ਤਿਆਰ ਕੀਤੇ ਆ, ਚਾਹੇ ਉਹ ਬਲੱਡ ਮਨੀ ਵਾਲਾ ਹੋਵੇ ਜਾਂ ਹੋਰ, ਜਿਵੇਂ ਉਧਰ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਜਾ ਰਹੇ ਹੁੰਦੇ ਆ, ਜਦੋਂ ਤੁਸੀਂ ਇਹ ਮਾਡਲ ਤਿਆਰ ਕਰਦੇ ਸੀਗੇ ਤਸਵੀਰ ਉਵੇਂ ਦਿਮਾਗ ਦੇ ਵਿੱਚ ਸੀਗੀ?
ਹੂੰ ਹੂੰ ਮੈਂ ਹਾਦਸਾ ਵੇਖਦਾ ਹੁੰਦਾ ਸੀ, ਜਿਵੇਂ ਹੈੱਡਫੋਨ ਦੇ ਨਾਲ ਬੱਚਾ ਟ੍ਰੇਨ ਦੀ ਪਟੜੀ ਤੇ ਗੁਜ਼ਰਿਆ, ਉਹਦੇ ਲੰਘੀ ਸੀ ਉੱਤੇ ਉਹਦੇ।
ਹੂੰ ਹੂੰ
ਇਸ ਤਰ੍ਹਾਂ ਜਿਵੇਂ ਰਾਵਣ ਵੇਖਿਆ ਵੀ ਰਾਵਣ ਜਦੋਂ ਚਲਿਆ ਉੱਤੇ, ਰਾਵਣ ਚਲਾਉਣ ਗਏ ਸੀ, ਟ੍ਰੇਨ ਚੜ੍ਹੀ ਤਾਂ ਉੱਥੇ ਲੱਖਾਂ ਘਰ ਉੱਜੜੇ ਸੀ।
ਅੰਮ੍ਰਿਤਸਰ ਦੇ ਵਿੱਚ। ਹੂੰ
ਉਦੋਂ ਵੀ ਘੱਟੋ ਘੱਟ ਵੀਹ ਤੀਹ ਪਰਿਵਾਰ ਇਹੋ ਜਿਹੇ ਸੀ ਜਿਨ੍ਹਾਂ ਦੇ ਅੱਜ ਜਿੰਦੇ ਹੀ ਲੱਗ ਗਏ, ਕਿ ਜਿਵੇਂ ਮੀਆਂ ਬੀਵੀ ਵਾਗੇ ਨਾਲ ਬੱਚੇ ਨੂੰ ਲੈ ਗਏ, ਪਟੜੀ ਤੇ ਖੜੇ ਸੀ, ਟ੍ਰੇਨ ਉੱਤੇ ਸਾਰਿਆਂ ਦੇ ਲੰਘ ਗਈ।
ਹੂੰ ਜੀ ਹੂੰ
ਇਸ ਤਰ੍ਹਾਂ ਹਾਦਸਾ ਬਹੁਤ ਵੱਡਾ ਸੀਗਾ ਉਹ, ਹਨਾ।
ਹੂੰ
ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖ ਰਹੇ ਹੋ ਇਹਦੇ ਵਿੱਚ ਟ੍ਰੈਫਿਕ ਚੌਂਕ ਆ ਗਿਆ ਸਾਰਾ। ਤੁਸੀਂ ਵੇਖਦੇ ਸਾਨੂੰ ਬੱਤੀਆਂ ਦੇ ਰੂਲਾਂ ਦਾ ਪਤਾ ਹੋਣਾ ਚਾਹੀਦਾ, ਸਾਡੇ ਬੱਚਿਆਂ ਨੂੰ ਪੀਲੀ ਬੱਤੀ ਕੀ ਕਹਿੰਦੀ ਹੈ, ਹਰੀ ਕੀ ਕਹਿੰਦੀ ਹੈ। ਸਾਰਾ ਟ੍ਰੈਫਿਕ ਚੌਂਕ ਬਹੁਤ ਵੱਡੇ ਆਕਾਰ ਦੇ ਵਿੱਚ ਬਣਿਆ, ਹਨਾ।
ਹੂੰ
ਉਸ ਤੋਂ ਬਾਅਦ ਸਾਡੇ ਬੱਚੇ ਇਹ ਵਿਰਸੇ ਦੀਆਂ ਆਹ ਚੀਜ਼ਾਂ ਵੀ ਮੈਂ ਲੱਭ ਕੇ ਲਿਆਂਦੀਆਂ, ਜਿਵੇਂ ਸੁਰਮੇਦਾਨੀ, ਹਾਂ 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 ਦਾਦੀਆਂ ਦਾਦੀਆਂ, ਇਹ ਸਾਰੀ ਅੱਜ ਵੀ ਸਾਡੇ ਕੋਲ ਸਜਾਉਣ ਵਾਸਤੇ ਲੈ ਕੇ ਜਾਂਦੇ ਲੋਕੀ ਘਰਾਂ ਦੇ ਵਿੱਚ।
ਸੁਰਮੇਦਾਨੀ ਪੁਰਾਣੀ ਦਾਦੀਆਂ ਨਾਨੀਆਂ ਵਰਤੀਆਂ ਹੁੰਦੀਆਂ ਸੀਗੀਆਂ। ਹੂੰ
ਉਸ ਤੋਂ ਬਾਅਦ ਸਾਡੇ ਕੋਲ ਨਾਲ ਅਸੀਂ ਤੇ ਹੁਣ ਦੁਕਾਨ ਵੀ ਸ਼ੁਰੂ ਕੀਤੀ, ਜਿਵੇਂ ਸਮਾਨ ਅਸੀਂ ਵੱਖਰੇ ਤੋਂ ਵੱਖਰਾ ਲੈ ਕੇ ਆਉਂਦੇ ਹਾਂ, ਜਿਵੇਂ ਲੱਕੜ ਦਾ ਹੋ ਗਿਆ ਸਾਰਾ ਸਮਾਨ, ਜਿਵੇਂ ਡੌਗੀ ਆਹ ਮੌਂਕੀ ਹੋ ਗਏ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਹਿਰਨ ਹੋ ਗਏ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ।
ਜੀ ਜੀ। ਉੱਧਰ ਤੁਸੀਂ ਆਹ ਸਮਾਨ ਰੱਖਿਆ ਹੋਇਆ ਹੈ, ਇਹ ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਕਿਸ ਤੋਂ ਕਰਵਾਉਂਦੇ ਹੋ ਸੇਲ ਪਰਚੇਜ਼ ਦੇ ਲਈ?
ਹਾਂ ਨਹੀਂ, ਤਿਆਰ ਤਾਂ ਅਸੀਂ ਮਿਸਤਰੀਆਂ ਤੇ ਕਰਵਾਉਂਦੇ ਹਾਂ ਜੀ ਬਾਹਰੋਂ, ਪਰ ਡਿਜ਼ਾਈਨਿੰਗ ਸਾਡਾ ਹੁੰਦਾ ਵਿੱਚ, ਕੁਝ ਡਿਜ਼ਾਈਨ ਸਾਡਾ ਆਪਦਾ, ਕੁਝ ਉਹਨਾਂ ਦਾ।
ਹੂੰ ਹੂੰ
ਇਸ ਤਰ੍ਹਾਂ ਜਿਵੇਂ ਵੱਖਰੀਆਂ ਚੀਜ਼ਾਂ ਬਣਾਉਂਦੇ ਰਹਿਣ, ਜਿਵੇਂ ਆਪਾਂ ਪਿੱਤਲ ਵਾਲਾ ਚਕਲਾ ਵੇਲਣਾ ਬਣਾਇਆ, ਸ਼ੀਸ਼ੇ ਵਾਲਾ ਚਕਲਾ ਵੇਲਣਾ ਬਣਾਇਆ, ਹਨਾ।
ਹੂੰ
ਇਸ ਤਰ੍ਹਾਂ ਦਾ ਜਿਵੇਂ ਮਹਾਰਾਜ ਦਾ ਚੌਰ ਸਾਹਿਬ ਦਾ ਸਟੈਂਡ ਬਣਾਇਆ, ਉਹਨੂੰ ਇੰਨਾ ਸਤਿਕਾਰ ਦਿੱਤਾ ਸੰਗਤਾਂ ਨੇ ਜਿੰਨਾ ਵੀ ਕਹਿ ਦਈਏ, ਹਨਾ।
ਹੂੰ ਜੀ।
ਤੇ ਇਸ ਕਰਕੇ ਵੀ ਕੁਝ ਨਾ ਕੁਝ ਵੱਖਰਾ।
ਇਹ ਤੁਸੀਂ ਕਿੱਥੋਂ ਪਰਚੇਜ਼ ਕਰਵਾਇਆ ਸਾਰਾ?
ਇਹ ਸਾਰਾ ਬਾਹਰੋਂ ਹੀ, ਸਾਰਾ ਬਾਹਰ ਤੋਂ, ਹਾਂ ਸਾਰਾ ਬਾਹਰ ਤੋਂ ਕਰਵਾਉਂਦੇ ਹਾਂ ਤੇ ਬਹੁਤ ਰੱਬ ਦੀ
ਜੀ ਜੀ। ਹੋਰ ਵੀ ਕੋਈ ਪੰਜਾਬ ਦੇ ਬੱਚੇ ਇਦਾਂ ਦੀਆਂ ਚੀਜ਼ਾਂ ਸੇਲ ਪਰਚੇਜ਼ ਕਰਦਾ ਹੈਗਾ ਆਪਣੇ ਕੋਲ?
ਹਾਂ ਹਾਂ ਨਹੀਂ ਨਹੀਂ ਹੈਗੀਆਂ ਨੇ, ਬਹੁਤ ਹੈਗੀਆਂ ਨੇ ਦੁਕਾਨਾਂ 'ਚ, ਬਹੁਤ ਹੈਗੀਆਂ ਨੇ, ਪਰ ਉਹਨਾਂ ਦੇ ਡਿਜ਼ਾਈਨ ਨਹੀਂ ਆਪਣੇ, ਜਿਵੇਂ ਆਪਣਾ ਆਪ ਦਾ ਡਿਜ਼ਾਈਨ ਆਪਣਾ ਕਲਾ ਕਰਕੇ ਨਾ, ਕਲਾ ਕਰਕੇ ਅਸੀਂ ਕੁਝ ਨਾ ਕੁਝ ਸੋਚਦੇ ਰਹਿੰਦੇ ਵੀ ਨਵਾਂ ਕਰੀਏ, ਵੱਖਰਾ ਕਰੀਏ, ਹਨਾ।
ਹੂੰ ਅੱਛਾ, ਡਿਜ਼ਾਈਨ ਤੁਹਾਡਾ ਹੁੰਦਾ। ਹੂੰ ਜੀ।
ਇਸ ਕਰਕੇ ਵਾਹਿਗੁਰੂ ਦੀ ਬਹੁਤ ਵੱਡੀ ਕਿਰਪਾ ਹੈ।
ਹੂੰ ਇੱਕ ਹੋਰ ਅਹਿਮ ਸਵਾਲ ਆ ਬਾਈ, ਤੇ ਜਿਹੜੀ ਨੌਜਵਾਨੀ ਅੱਜ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ, ਤੁਸੀਂ ਪੱਚੀ ਤੀਹ ਸਾਲ ਤੋਂ ਇਸ ਕਿੱਤੇ ਦੇ ਵਿੱਚ ਹੋ।
ਮੈਂ ਨਹੀਂ ਕਹਿੰਦਾ ਜੀ, ਮੈਂ ਇਹ ਕਹਿਣਾ ਵੀ ਤੁਹਾਡਾ ਬੱਚਾ ਬਾਹਰ ਜਾਊਗਾ ਨਹੀਂ ਜੇ ਮਾਂ ਬਾਪ ਨੂੰ ਅੱਜ ਬਚਪਨ ਤੋਂ ਉਹਦੇ ਕੁਛ ਕੁਛ ਸਕਿੱਲ ਸਿਖਾਵੇ, ਉਹਨੂੰ ਕੋਈ ਕੰਮ ਸਿਖਾਵੇ, ਉਹਨੂੰ ਆਪਣੇ ਕਿੱਤੇ ਦੇ ਨਾਲ ਜੋੜੇ।
ਹੂੰ।
ਸਭ ਤੋਂ ਵੱਡੀ ਸਾਡੀ ਮੇਰੀ ਆਪ ਦੀ ਵੀ ਭੁੱਲ ਹੈ ਖੁਦ ਦੀ ਇਹ, ਮੈਂ ਕਹਿੰਦਾ ਵੀ ਜਿਹੜਾ ਅਸੀਂ ਬੱਚਿਆਂ ਤੋਂ ਦੂਰ ਰਹਿਣਾ ਜਾਂ ਬੱਚਿਆਂ ਨੂੰ ਅਸੀਂ ਆਪਣੇ ਮਗਰ ਨਹੀਂ ਲਾਉਂਦੇ, ਆਪਣੇ ਕਿੱਤੇ ਪ੍ਰਤੀ ਜਾਗਰੂਕ ਨਹੀਂ ਕਰਦੇ, ਇਹ ਸਭ ਤੋਂ ਵੱਡੀ ਹੈ।
ਜੀ।
ਬਾਹਰ ਕੁਝ ਨਹੀਂ ਹੈਗਾ, ਜੋ ਕੁਝ ਹੈ ਇੰਡੀਆ 'ਚ ਹੀ।
ਹੂੰ।
ਜਿੰਨਾ ਸਮਾਨ ਜਾ ਰਿਹਾ ਸਾਰਾ ਵਿਦੇਸ਼ਾਂ ਦੇ ਵਿੱਚ ਇੱਥੋਂ ਹੀ ਜਾ ਰਿਹਾ, ਇੱਥੋਂ ਬਣ ਕੇ ਜਾ ਰਿਹਾ, ਉੱਥੇ ਜਾ ਕੇ ਇਦੂ ਚੌਗੁਣੇ ਮੁੱਲਾਂ ਤੇ ਵਿਕ ਰਿਹਾ।
ਹੂੰ।
ਉਹ ਬਣਾ ਕੌਣ ਰਹੇ ਨੇ?
ਜੀ।
ਸਾਡੇ ਇੰਡੀਆ ਵਾਲੇ ਕਲਾਕਾਰ, ਇੱਥੋਂ ਸਾਡੇ ਭਾਰਤ ਦੇ ਕਲਾਕਾਰ, ਸਾਡੇ ਪੰਜਾਬ ਦੇ ਕਲਾਕਾਰ।
ਹੂੰ। ਉਧਰ ਪਰਚੇਜ਼ ਹੁੰਦਾ ਜਾ ਕੇ।
ਸਾਡੇ ਪੰਜਾਬ 'ਚੋਂ ਕਿੰਨਾ ਸਮਾਨ ਜਾਂਦਾ ਹੱਥਾਂ ਦਾ ਬਣਿਆ ਲੋਕਾਂ ਦਾ।
ਹੂੰ। ਹੂੰ।
ਇਸ ਕਰਕੇ ਵੀ ਉੱਥੇ ਵੀ ਹੱਥੀਂ ਕਿਰਤ ਹੈ, ਇੱਥੇ ਵੀ ਹੱਥੀਂ ਕਿਰਤ ਹੈ। ਪਰ ਜੇ ਤੁਸੀਂ ਇੱਥੇ ਰਹਿ ਜਾਓਗੇ, ਤੁਹਾਡੇ ਕੋਲੇ ਦੋ ਕਿੱਲੇ ਜ਼ਮੀਨ ਹੈ ਤੁਹਾਡੀ, ਉਹੀ ਆਉਣ ਵਾਲੇ ਟਾਈਮ 'ਚ ਪੰਜ ਸੱਤ ਕਰੋੜ ਦੀ ਹੋ ਜਾਣੀ, ਉਹਨਾਂ ਤੁਸੀਂ ਉੱਧਰ ਕਮਾ ਨਹੀਂ ਸਕਣਾ ਜੇ ਤੁਸੀਂ ਜ਼ਮੀਨ ਨੂੰ ਬਚਾ ਗਏ ਆਪਣੀ।
ਹੂੰ।
ਜੱਟ ਦੀ ਜ਼ਮੀਨ ਹੈ ਜਿਹੜੀ ਮਾਂ ਹੈ, ਪਰ ਜੇ ਉਹਨੂੰ ਬਚਾ ਜਾਓ ਨਾ ਮਾਂ ਨੂੰ ਆਪਣੀ ਨੂੰ, ਮੈਂ ਕਹਿੰਦਾ ਤੁਸੀਂ ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ। ਅੱਜ ਸਭ ਤੋਂ ਮਹਿੰਗੀ ਤੁਹਾਡੀ ਜ਼ਮੀਨ ਹੈ ਵੀਰ, ਉਹਨੂੰ ਬਚਾਓ ਵੱਧ ਤੋਂ ਵੱਧ।
ਜੀ।
ਮੈਂ ਕਹਿੰਦਾ ਵੀ ਜ਼ਮੀਨ ਵੇਚ ਕੇ ਵਿਦੇਸ਼ਾਂ 'ਚ ਜਾਣ ਦਾ ਕੋਈ ਫਾਇਦਾ ਨਹੀਂ। ਤੇ ਜਿਹੜੇ ਗਏ ਨੇ ਉਹਨਾਂ ਦੇ ਮਾਂ-ਬਾਪ ਸਾਡੇ ਕੋਲ ਆ ਕੇ ਇੱਥੇ ਰੋਂਦੇ ਨੇ।
ਹੂੰ।
ਇੱਕ ਸਾਡੇ ਕੋਲ ਪ੍ਰੋਫੈਸਰ ਸਾਹਿਬ ਆਏ ਸੀ ਕੁਝ ਦਿਨ ਪਹਿਲਾਂ ਬਠਿੰਡੇ ਤੋਂ, ਉਹ ਬੜਾ ਰੋ ਕੇ ਗਏ ਸੀ।
ਜੀ। ਹੂੰ।
ਉਹਨਾਂ ਦੇ ਦੋ ਬੇਟੇ ਨੇ, ਉਹਨਾਂ ਨੇ ਜ਼ਮੀਨ ਵੀ ਵੈ ਲੈਤੀ ਸੀ ਹੱਥੀਂ, ਉਹਨਾਂ ਨੇ ਆਪਦੀ ਜ਼ਮੀਨ ਵੀ ਵੇਚੀ, ਉਹ ਕਹਿੰਦੇ ਬਾਅਦ 'ਚ ਵੇਚਣੀ ਇਹਨਾਂ ਨੇ, ਤੇ ਹੁਣ ਉਹ ਆਪਦੇ ਨਾਲ ਨੌਕਰਾਣੀਆਂ ਰੱਖ ਕੇ ਵਿਚਾਰਾ ਇੱਕ ਨਾਲ ਡਰਾਈਵਰ ਰੱਖ ਕੇ ਇੱਥੇ ਰਹਿ ਰਿਹਾ ਬਜ਼ੁਰਗ, ਪਰ ਉਹ ਬਾਹਰ ਨਹੀਂ ਜਾਊਗਾ।
ਜੀ। ਹੂੰ।
ਉਹ ਕਹਿੰਦਾ ਮੈਂ ਬਾਹਰ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ।
ਪੂਰੇ ਪੰਜਾਬ ਦੀ ਤਸਵੀਰ ਸ਼ਾਇਦ ਇਹੀ ਹੈ।
ਹਾਂ, ਸਾਰੇ ਪੰਜਾਬ ਦੀ ਇਹੀ ਤਸਵੀਰ ਹੈ ਜੀ। ਬਹੁਤ ਸਾਰੇ ਮਾਂ-ਬਾਪ ਨੇ ਜਿਹੜੇ ਆ ਕੇ ਰੋਂਦੇ ਨੇ ਵੀ ਸਾਡੇ ਬੱਚੇ ਕਹਿੰਦੇ ਨੇ ਜੀ ਸਾਨੂੰ ਪ੍ਰਾਪਰਟੀ ਵੇਚ ਕੇ ਸਾਨੂੰ ਇੱਧਰ ਭੇਜੋ, ਅਸੀਂ ਘਰ ਲੈਣਾ, ਇੱਥੇ ਇਹ ਕਰਨਾ।
ਹੂੰ। ਹੂੰ।
ਇਸ ਕਰਕੇ ਜਿਹਨੇ ਹੱਥੀਂ ਬਣਾਈ ਹੈ ਉਹਦੇ ਵਾਸਤੇ ਬਹੁਤ ਔਖਾ ਵੀਰੋ। ਇਸ ਕਰਕੇ ਅਸੀਂ ਹਰ ਨੌਜਵਾਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵਿਦੇਸ਼ਾਂ 'ਚ ਜਾਓ, ਪਰ ਕੁਝ ਸਮੇਂ ਵਾਸਤੇ ਜਾਓ, ਪਰ ਪੰਜਾਬ ਨੂੰ ਪੱਕੇ ਤੌਰ ਤੇ ਛੱਡ ਕੇ ਨਾ ਜਾਓ।
ਜੀ। ਹੂੰ।
ਪੰਜਾਬ ਦੇ ਵਿੱਚ ਜਿਹੜੇ ਸਾਡੇ ਲੀਡਰ ਨੇ, ਮੈਂ ਸਰਕਾਰਾਂ ਨੇ ਇਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿਓ, ਤਾਂ ਜੋ ਕਿ ਪੰਜਾਬ ਦੀ ਜਵਾਨੀ ਨੂੰ ਅਸੀਂ ਪੰਜਾਬ ਵਿੱਚ ਰੱਖ ਸਕੀਏ।
ਹੂੰ।
ਜਦੋਂ ਸਾਡੇ ਕੋਲ ਜਵਾਨੀ ਨਾ ਰਹੀ ਤਾਂ ਇੱਥੇ ਆਪਾਂ ਕਿਹ ਤੋਂ ਵੋਟਾਂ ਮੰਗਾਂਗੇ, ਕਿਹਦੇ ਤੇ ਸਰਕਾਰਾਂ ਬਣਨਗੀਆਂ, ਹਨਾ?
ਜੀ। ਹੂੰ।
ਇਸ ਕਰਕੇ ਇੱਥੇ ਵਿਦੇਸ਼ੀ ਤੁਸੀਂ ਪ੍ਰਵਾਸੀਆਂ ਦਾ ਦੇਖ ਰਹੇ ਹੋ, ਦਿਨੋਂ ਦਿਨ ਜਿਹੜਾ ਵਾਧਾ ਹੋ ਰਿਹਾ ਉਹ ਇਸੇ ਕਰਕੇ ਹੋ ਰਿਹਾ ਨਾ।
ਹੂੰ।
ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਲੁਧਿਆਣੇ ਦੀਆਂ ਲਾ ਲਓ, ਜਲੰਧਰ ਏਰੀਏ ਦੀਆਂ ਲਾ ਲਓ, ਜਿੰਨੀਆਂ ਮਰਜ਼ੀ ਤੁਸੀਂ ਇੱਧਰੋਂ ਦੇਖੋ ਜਾ ਕੇ, ਸਾਰੇ ਐਨ ਆਰ ਆਈ ਬਾਹਰ ਵਿਦੇਸ਼ਾਂ 'ਚ ਬੈਠੇ, ਉਹਨਾਂ ਦੇ ਜ਼ਮੀਨਾਂ ਦੇ ਵਿੱਚ ਭਈਏ ਬੈਠੇ ਆ, ਉਹ ਉੱਥੇ ਕਮਾ ਰਹੇ ਆ, ਖਾ ਰਹੇ ਆ, ਉੱਥੇ ਕਬਜ਼ੇ ਵੀ ਕਰ ਰਹੇ ਆ, ਉਹਨਾਂ ਦੇ ਘਰਾਂ ਦੇ ਉੱਤੇ ਕਬਜ਼ੇ ਕਰ ਰਹੇ ਆ। ਇਹ ਸਾਰੇ ਅਸੀਂ ਆਪ ਕਰਾ ਰਹੇ ਆ, ਕੋਈ ਨਹੀਂ ਕਰਾ ਰਿਹਾ ਇਸ।
ਜੀ। ਧੰਨਵਾਦ rathi ਦੇ ਸਮੇਂ ਤੇ ਸੌ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ ਹੈ ਹਾਂ ਨਹੀਂ, ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਤੇ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਤੁਸੀਂ ਇਸ ਚੈਨਲ ਦੇ ਨਾਲ ਜੁੜੋ ਤੇ ਦਾਸ ਦੇ rathi kala kendr ਤੇ ਤੁਸੀਂ ਜ਼ਰੂਰ ਆ ਕੇ ਜਾਣਾ ਇੱਕ ਵਾਰੀ।
ਜੀ।
ਤੁਹਾਡਾ ਬੱਚਾ ਤੁਸੀਂ ਕਿਤੇ ਵੀ ਘੁਮਾ ਕੇ ਲਿਆਂਦਾ ਹੋਵੇ, ਭਾਵੇਂ ਵਿਦੇਸ਼ਾਂ ਦੇ ਵਿੱਚ ਘੁੰਮ ਕੇ ਆਇਆ ਹੋਵੇ, ਬਹੁਤ ਸਾਰੇ ਐਨ ਆਰ ਆਈ ਵੀਰ ਨੇ ਜਿਹੜੇ ਸਾਡੇ ਕੋਲ ਬੱਚਿਆਂ ਨੂੰ ਸਪੈਸ਼ਲ ਲੈ ਕੇ ਆਉਂਦੇ ਆ।
ਹੂੰ।
ਜਦੋਂ ਪੰਜਾਬ ਆਉਂਦੇ ਉਹ ਹਰ ਸਾਲ ਸਾਡੇ ਬੱਚਿਆਂ ਨੂੰ ਇੱਥੇ ਆਪਣੇ ਕਲਾ ਕੇਂਦਰ ਦੇ ਵਿੱਚ ਘੁਮਾ ਕੇ ਲੈ ਕੇ ਆਉਂਦੇ। ਤੁਸੀਂ ਵੀ, ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਤੁਹਾਡਾ ਬੱਚਾ ਇੱਕ ਵਾਰੀ ਇਸ ਕਲਾ ਕੇਂਦਰ 'ਚ ਆਉਣਾ ਬਹੁਤ ਜ਼ਰੂਰੀ ਹੈ। ਕਲਾ ਕੇਂਦਰ ਹੈ ਕਿੱਥੇ ਆ? ਬਠਿੰਡੇ ਤੋਂ ਮਾਨਸਾ ਨੂੰ ਜਾਈਏ, ਬੱਸ ਸਟੈਂਡ ਭਾਈ ਦੇਸਾ ਨੇੜੇ, ਰਾਜਪਾਲ ਨਰਸਰੀ ਨੇੜੇ, ਖਾਲਸਾ ਨਰਸਰੀ ਨੇੜੇ, ਕਾਲ ਅਕੈਡਮੀ ਵੱਡੀ, ਬੜੂ ਸਾਹਿਬ ਵਾਲਿਆਂ ਦੀ ਉਸ ਰੋਡ ਦੇ ਉੱਤੇ ਹੈ, ਵੱਡੇ ਰੋਡ ਦੇ ਉੱਤੇ ਹੈ, ਬਿਲਕੁਲ ਕੋਈ ਲਿੰਕ ਰੋਡ ਨਹੀਂ, ਕੁਛ ਨਹੀਂ, ਵੱਡੇ ਰੋਡ ਦੇ ਉੱਤੇ ਹੈ। ਤੇ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਆਓ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਜਾਓ ਆਪਣੇ ਬੱਚਿਆਂ ਨੂੰ ਲੈ ਕੇ ਪੂਰਾ ਪਰਿਵਾਰ।
ਹੂੰ
ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਡੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਕਹਿੰਦੇ ਹਾਂ, ਤੇ ਵੀਰ ਸਾਡੇ ਕੈਮਰਾਮੈਨ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰਾ ਕੁਝ ਆਪਣੇ ਹੱਥੀਂ ਇਹ ਕੈਮਰੇ ਦੇ ਵਿੱਚ ਕੈਦ ਕੀਤੀ, ਸਾਡੀ ਕਲਾ ਨੂੰ ਕੈਦ ਕੀਤਾ, ਤੁਹਾਡੇ ਤੱਕ ਪਹੁੰਚਾਇਆ।
ਧੰਨਵਾਦ ਜੀ।
ਤੇ ਹਰ ਮਾਂ-ਬਾਪ ਨੂੰ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਲਾਸਟ ਦੇ ਵੀ, ਤੁਹਾਡਾ ਬੱਚਾ ਜੋ ਬਣਾਉਂਦਾ ਉਹਨੂੰ ਬਣਾਉਣ ਦਿਓ, ਪਰ ਤੁਹਾਡੇ ਬੱਚੇ ਦੇ ਹੱਥ ਵਿੱਚ ਮੋਬਾਈਲ ਓਨਾ ਕੁ ਹੋਵੇ ਜਿੰਨਾ ਕੁ ਉਹਨੂੰ ਲੋੜ ਆ।
ਹੂੰ
ਲੋੜ ਤੋਂ ਵੱਧ ਉਹਨੂੰ ਕੁਝ ਨਾ ਕੁਝ ਦੋ ਘੰਟੇ, ਤਿੰਨ ਘੰਟੇ। ਬਹੁਤ ਸਾਰੀ ਸਾਡੇ ਬੇਰੁਜ਼ਗਾਰੀ ਕਿੱਥੋਂ ਫੈਲ ਰਹੀ ਆ ਕਿ ਅਸੀਂ ਆਪਣੇ ਬੱਚੇ ਨੂੰ ਕਿਸੇ ਮਿਸਤਰੀ ਕੋਲੇ ਨਹੀਂ ਭੇਜਦੇ। ਜਿਵੇਂ ਸਾਡਾ ਬੱਚਾ ਪੜ੍ਹਨ ਤੋਂ ਆ ਗਿਆ, ਜਿਵੇਂ ਸਾਡੇ ਕੋਲ ਤਿੰਨ ਵਜੇ ਬੱਚਾ ਸਾਡਾ ਸਕੂਲੋਂ ਆ ਗਿਆ, ਤਿੰਨ ਵਜੇ ਆ ਕੇ ਉਹਨੂੰ ਅਸੀਂ ਚਾਰ ਵਜੇ ਤੱਕ, ਚਾਰ ਤੋਂ ਲੈ ਕੇ ਛੇ ਵਜੇ ਤੱਕ ਅਸੀਂ ਲਾਗੇ ਕੋਈ ਦੁਕਾਨ ਵਾਲਾ, ਇਲੈਕਟ੍ਰੋਨਿਕ ਆ, ਕੋਈ ਵੈਲਡਿੰਗ ਵਾਲਾ ਸੀ, ਉਹਦੇ ਕੋਲ ਦੋ ਘੰਟੇ ਹਰ ਰੋਜ਼ ਭੇਜੀਏ।
ਇਹੀ ਇਹੀ ਬ- ਮੇ- ਵੱਡਾ ਕੰਮ ਮੇਨ ਕਰਨਾ ਇਹੀ ਮੇਨ ਕਰ।
ਤੁਸੀਂ ਮਹੀਨੇ ਦੇ ਵਿੱਚ ਲਾ ਲਓ ਕਿੰਨੇ ਘੰਟੇ ਹੋ ਗਏ, ਘੱਟੋ ਘੱਟ ਸੱਠ ਘੰਟੇ ਉਹ ਮਹੀਨੇ ਜਾ ਵੜਿਆ ਕੰਮ ਤੇ। ਉਹ ਸੱਠ ਘੰਟਿਆਂ ਦੇ ਵਿੱਚ ਕਿੰਨਾ ਸਿੱਖ ਜੂਗਾ, ਨਾਲੇ ਪੜ੍ਹ ਰਿਹਾ। ਸਾਡੇ ਤੋਂ ਹੁਣ ਚਾਈਨਾ ਵਾਲੇ ਨੇ, ਚਾਈਨਾ ਵਾਲੇ ਕੋਈ ਖੇਡਾਂ ਉੱਪਰੋਂ ਤਾਂ ਨਹੀਂ ਆ ਕੇ ਡਿੱਗਦੀਆਂ, ਉਹਨਾਂ ਦੇ ਬੱਚੇ ਹੱਥੀਂ ਮਿਹਨਤ ਕਰਦੇ ਆ, ਉਹ ਸਾਰੇ ਆਪਦੇ ਬੱਚੇ ਨੂੰ ਸਕਿੱਲ ਸਿਖਾਉਂਦੇ ਆ।
ਹੂੰ
ਉੱਥੇ ਸਕੂਲਾਂ ਦੇ ਵਿੱਚ ਵੀ ਸਿਖਾਈ ਜਾਂਦੀ ਆ। ਦਸ ਬਹੁਤਾ ਪੜ੍ਹਿਆ ਨਹੀਂ, ਪਰ ਸੁਣਨ ਚ ਆਇਆ ਵੀ ਉੱਥੇ ਸਕੂਲਾਂ ਦੇ ਵਿੱਚ ਵੀ ਕੰਮ ਸਿਖਾਇਆ ਜਾਂਦਾ। ਸਾਡੇ ਸਕੂਲਾਂ ਦੇ ਵਿੱਚ ਵੀ ਕੰਮ ਸਿਖਾਉਣਾ ਜਾਣਾ ਚਾਹੀਦਾ, ਪਹਿਲੀ ਤੋਂ ਲੈ ਕੇ ਦਸਵੀਂ ਤੱਕ ਬੱਚੇ ਨੂੰ, ਉਹਦਾ ਜੀਵਨ ਆਪਣੇ ਆਪ ਹੀ ਬਣ ਜਾਣਾ ਜਦੋਂ ਕੁਝ ਨਾ ਕੁਝ ਸਕਿੱਲ ਸਿੱਖ ਗਿਆ ਨਾ।
ਜੀ
ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਵੀਰ ਜੀ ਨੂੰ ਕਹਿੰਦੇ ਆ, ਤੁਹਾਡਾ ਆਪਣਾ rathi, ਸਦਾ ਖੁਸ਼ ਰਹੋ ਤੁਸੀਂ।
ਧੰਨਵਾਦ ਜੀ। ਜੀ ਧੰਨਵਾਦ ਜੀ। ਜੀ ਤਾਂ ਗੁਰਮੀਤ ਸਿੰਘ rathi kala kendr, ਤਾਂ ਇੱਥੇ ਲਗਭਗ ਵੀਹ ਪੱਚੀ ਸਾਲ ਤੋਂ ਜਿਹੜਾ ਉਹਨਾਂ ਨੇ ਇਸ ਕਿੱਤੇ ਦੀ ਆਪਣੀ ਦੀ ਆਪਣੇ ਕਿੱਤੇ ਨੂੰ ਸ਼ਿੰਗਾਰਿਆ ਤੇ ਹੋਰ ਇੱਕ ਔਰਾ ਆਪਣਾ ਵਧਾਇਆ। ਗੁਰਮੀਤ ਸਿੰਘ rathi ਨੇ ਅੱਜ ਵੱਡਾ ਔਰਾ ਜਿਹੜਾ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਪੱਧਰ ਤੇ ਬਣਿਆ ਹੋਇਆ। ਗੁਰਮੀਤ ਸਿੰਘ rathi ਦੇ ਹੱਥਾਂ ਦੀਆਂ ਚੱਪਲਾਂ ਤੋਂ ਬਣੀਆਂ ਹੋਈਆਂ ਚੀਜ਼ਾਂ, ਚਾਹੇ ਉਹ ਪੰਛੀਆਂ ਦੀ ਗੱਲ ਹੋਵੇ, ਵਿਦੇਸ਼ਾਂ ਤੱਕ ਜਾਂਦੀਆਂ ਨੇ।
ਬਹੁਤ ਵਿਦੇਸ਼ਾਂ ਦੇ ਵਿੱਚ ਨੇ, ਬਹੁਤ ਵਿਦੇਸ਼ਾਂ ਦੇ ਵਿੱਚ।
ਔਰ ਸਾਡੀ ਇਹ ਪਹਿਲ ਕਦਮੀ ਸੀਗੀ ਤੇ ਜੋ ਲੀਹ ਨੂੰ ਪਾੜ ਕੇ ਇੱਕ ਸਮਾਜ ਦੇ ਵਿੱਚ ਵੱਖਰਾ ਕੰਮ ਕਰਦੇ ਆ, ਉਹ ਦਿਸ਼ਾ ਨਿਰਦੇਸ਼ਕ ਬਣਦੇ ਆ, ਉਹਨਾਂ ਨੂੰ ਤੁਹਾਡੇ ਸ਼ਖਸੀਅਤ ਨੂੰ ਸਨਮੁਖ ਕਰੀਏ।
ਹਾਂਜੀ।
ਔਰ ਐਂਡ ਤੇ ਬਹੁਤ ਵੱਡੀ ਗੱਲ ਕਹੀ ਆ ਕਿ ਜੋ ਸਾਡਾ ਬੱਚਾ ਕਰਨਾ ਚਾਹੁੰਦਾ ਉਹ ਕਰਨ ਦਿਓ, ਉਹਨਾਂ ਦੀ ਲੀਹ ਨੂੰ ਪਾੜੋ ਨਾ। ਪਰ ਇੱਕ ਲਹਿਰ ਆ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਸੀ ਵਿਦੇਸ਼ਾਂ ਦੀ, ਪਰ ਉਹਨੂੰ ਠੱਲ ਪਈ ਆ ਕਿਤੇ ਨਾ ਕਿਤੇ। ਔਰ ਵੱਡੀ ਗੱਲ ਕਹੀ ਕਿ ਆਪਣੇ ਬੱਚਿਆਂ ਨੂੰ ਇੱਥੇ ਰੱਖੋ, ਕਿੱਤਿਆਂ ਨਾਲ ਜੋੜੋ, ਸਕਿੱਲ ਦੇ ਨਾਲ ਜੋੜੋ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੱਡਾ ਨਾਮ ਨਾ ਖੱਟਣ। ਜੁੜ ਰਹੇ ਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਤਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।